ਪੰਜਾਹ ਤੋਂ ਉੱਪਰ ਜੇ ਲੇਡੀ ਦੀ ਏਜ ਆ, ਫਿਰ ਆਪਾਂ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ।
ਹੁਣ ਲੋਕਾਂ ਦੇ ਦਿਮਾਗ 'ਚ ਆ ਕੁਐਸਚਨ ਆਏਗਾ ਕਿ ਜੀ ਫਿਰ ਸਿੱਧੂ ਮੂਸੇਵਾਲਾ ਦੀ ਮਦਰ ਨੇ ਕਿੱਦਾਂ ਕਰ ਲਿਆ, ਉਹਦੀ ਤਾਂ ਏਜ ਜ਼ਿਆਦਾ ਸੀ, ਉਹਦੀ ਏਜ।
ਜ਼ਿਆਦਾ, ਹਾਂਜੀ, ਉਹਨਾਂ
ਹਸਬੰਡ ਦਾ ਸ਼ੁਕਰਾਣੂ ਲੈ ਕੇ ਤੇ ਉਹਨਾਂ ਨੂੰ ਅਸੀਂ ਫਰਟੀਲਾਈਜ਼ ਕਰਕੇ ਇੱਕ ਭਰੂਣ ਬਣਾਉਂਦੇ ਹਾਂ। ਉਸ ਚੀਜ਼ ਨੂੰ ਟੈਸਟ ਟਿਊਬ ਬੇਬੀ ਕਿਹਾ ਜਾਂਦਾ। ਜੇ ਉਹ ਐਮਬ੍ਰਿਓਸ ਦੀ ਕੁਆਲਿਟੀ ਬਹੁਤ ਅੱਛੀ ਹੋਏ, ਜੋ ਭਰੂਣ ਜਿਹੜੇ ਅਸੀਂ ਬਣਾਏ ਆ ਅੱਛੇ ਹੋਣ, ਫਿਰ ਅਸੀਂ ਉਹਨੂੰ ਬੱਚੇਦਾਨੀ ਦੇ ਵਿੱਚ ਟ੍ਰਾਂਸਫਰ ਕਰ ਦਈਦਾ ਆ।
ਜੀ। ਇੱਕ ਸਰ ਮਿੱਥ ਬਣਿਆ ਹੋਇਆ ਕਿ ਪੰਜਾਬ ਦੇ ਵਿੱਚ ਪੰਜਾਬਣਾਂ ਦੀਆਂ ਕੁੱਖਾਂ ਦੇ ਵਿੱਚ ਯੂਪੀ ਬਿਹਾਰ ਦੇ ਭਈਆਂ ਦਾ ਵੀਰਜ ਪਾਇਆ ਜਾ ਰਿਹਾ।
ਵੀਰਜ ਕਿਸੇ ਵੀ ਬੰਦੇ ਤੋਂ ਨਹੀਂ ਇੱਦਾਂ ਲੈ ਸਕਦੇ, ਸਾਨੂੰ ਏ ਆਰ ਟੀ ਬੈਂਕ ਤੋਂ ਹੀ ਲੈਣਾ ਪੈਂਦਾ।
ਜੀ।
ਰਾਹ ਜਿਨ੍ਹਾਂ ਦੇ ਵੀਰਜ ਹੁੰਦੇ ਉਹ ਪੰਜਾਬੀ ਹੀ ਹੁੰਦੇ ਨੇ।
ਤਾਂ ਉਹ ਕੁਝ ਕਨਫਰਮ ਹੁੰਦਾ ਹੈ, ਉਹਨਾਂ ਨੂੰ ਪਤਾ ਲੱਗਦਾ ਹੈ ਕਿ ਕਿਹਦਾ ਸਪਰਮ ਦਿੱਤਾ ਜਾ ਰਿਹਾ ਹੈ ਜਾਂ?
ਪੂਰਾ ਉਹਦਾ ਡੇਟਾ ਹੁੰਦਾ ਆ, ਸਿਰਫ ਉਹਦਾ ਨਾਮ ਨਹੀਂ ਹੁੰਦਾ, ਉਹ ਯੂਨੈਨਿਮਸ ਹੁੰਦਾ ਆ।
ਜੀ। ਜੀ।
ਨਾਮ ਤੋਂ ਇਲਾਵਾ ਉਹਦੀ ਹਾਈਟ ਕਿੰਨੀ ਸੀਗੀ, ਉਹਦਾ weight ਕਿੰਨਾ ਆ, ਉਹਦਾ ਅੱਖਾਂ ਦਾ ਰੰਗ ਕੀ ਆ, ਉਹਦੇ ਵਾਲਾਂ ਦਾ ਰੰਗ ਕੀ ਆ, ਉਹਦਾ ਚਮੜੀ ਦਾ ਰੰਗ ਕੀ ਆ।
ਓਕੇ। ਜੀ। ਜੀ।
ਸੋ ਸਾਰਾ ਅਸੀਂ ਲੈ ਕੇ, ਉਹ ਸਾਰਾ ਦਿਖਾ ਕੇ ਹਸਬੰਡ ਨੂੰ ਜਾਂ ਉਹਦੇ ਨਾਲ ਮੈਚ ਕਰਾ ਕੇ ਫਿਰ ਅਸੀਂ ਵੀਰਜ ਲੈਂਦੇ ਆ। ਪੰਦਰਾਂ ਦਿਨ ਦਾ ਟੋਟਲ ਪ੍ਰੋਸੀਜਰ ਹੁੰਦਾ ਆ।
ਜੀ।
ਪੰਦਰਾਂ ਚੋਂ ਪੰਜ ਵਾਰੀ ਪੇਸ਼ੈਂਟ ਨੇ ਆਉਣਾ ਹੁੰਦਾ, ਪੰਜ ਵਾਰੀ ਦੇ ਵਿੱਚ ਉਹਦਾ ਪੂਰਾ Ivf ਟ੍ਰੀਟਮੈਂਟ ਹੋ ਜਾਂਦਾ ਹੈ। ਕਿਉਂਕਿ ਸਟ੍ਰੈਸ ਕਰਨ ਨਾਲ ਕੀ ਹੁੰਦਾ ਹੈ ਕਿ ਤੁਹਾਡੇ ਸਾਰੇ ਹਾਰਮੋਨਸ ਖਰਾਬ ਹੋ ਜਾਂਦੇ ਆ, ਕਿਉਂਕਿ ਸਾਡੇ ਸਾਰੇ ਹਾਰਮੋਨਸ ਰਿਲੀਜ਼ ਹੁੰਦੇ ਨੇ ਸਾਡੇ ਦਿਮਾਗ ਚੋਂ।
ਜੀ। ਜੀ।
ਆਪਾਂ ਸਟ੍ਰੈਸ ਦੇ ਵਿੱਚ ਨਾ ਆਪਾਂ ਜ਼ੋਰ ਪਾਉਂਦੇ ਹਾਂ ਆਪਣੇ ਬ੍ਰੇਨ ਦੇ ਉੱਤੇ, ਇੱਦਾਂ ਕਰਕੇ ਬੈਠੇ ਰਹਿੰਦੇ ਆ, ਸੋ ਸਕਰੀਟ ਹੁੰਦੇ ਰਹਿੰਦੇ ਅੰਦਰ ਆਪਣੇ।
ਜੀ। ਜੀ।
ਸੋ ਉਹਦੇ ਕਰਕੇ ਕੀ ਹੁੰਦਾ, ਤੁਹਾਡਾ ਸਾਰਾ ਇੰਬੈਲੈਂਸ ਹੋ ਜਾਂਦਾ ਬਾਡੀ ਦਾ।
ਜੀ। ਇੱਕ ਉਸ ਦੇ ਮੁਕਾਬਲੇ Ivf ਵਾਲਿਆਂ ਨੂੰ ਕਈ ਲੋਕ ਆਮ ਸੁਣਿਆ ਉਹ ਕਹਿ ਦਿੰਦੇ ਕਿ ਇਹਦੇ ਬੱਚਾ ਓਨਾ ਤਾਕਤਵਰ ਨਹੀਂ ਹੁੰਦਾ।
ਬੈਸਟ ਆਫ the best ਅੰਡਾ ਆਇਆ ਹੁੰਦਾ ਤੇ best of the best sperm ਆਇਆ ਹੁੰਦਾ। ਸੋ ਇੱਕ ਅੱਛੀ ਕੁਆਲਿਟੀ ਦੇ ਅੰਡੇ ਤੇ ਸਪਰਮ ਦੇ ਨਾਲ ਅਸੀਂ ਬੱਚਾ ਬਣਾਇਆ ਤੇ ਉਹ ਬੱਚਾ ਬੈਟਰ ਹੁੰਦਾ ਆ, ਉਹ ਜ਼ਿਆਦਾ ਇੰਟੈਲੀਜੈਂਟ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਮੈਂ Lakhwinder Singh Sra. ਅੱਜ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜਿਵੇਂ ਕਿ ਔਲਾਦ ਦਾ ਸੁੱਖ ਹਰੇਕ ਬੰਦੇ ਨੂੰ ਚਾਹੀਦਾ, ਪਰ ਕਈ ਬੰਦਿਆਂ ਨੂੰ ਕੁਦਰਤੀ ਤੌਰ ਤੇ ਔਲਾਦ ਦਾ ਸੁੱਖ ਨਹੀਂ ਮਿਲਦਾ ਕਿਸੇ ਵੀ ਸਮੱਸਿਆਵਾਂ ਕਰਕੇ। ਸੋ ਉਸ ਤੋਂ ਬਾਅਦ ਬੰਦਾ ਬਹੁਤ ਜਗ੍ਹਾ ਆਪਣਾ ਇਲਾਜ ਵੀ ਕਰਾਉਂਦਾ, ਹਸਪਤਾਲਾਂ ਦੇ ਵਿੱਚ ਵੀ ਜਾਂਦਾ ਹੈ, ਮੱਥੇ ਵੀ ਟੇਕਦਾ, ਤਰ੍ਹਾਂ ਤਰ੍ਹਾਂ ਦੇ ਹੱਲ ਕਰਦਾ, ਜਿੱਥੇ ਵੀ ਉਹਨੂੰ ਲੱਗਦਾ ਹੈ ਆਸ ਹੁੰਦੀ ਹੈ ਕਿ ਸ਼ਾਇਦ ਸਾਨੂੰ ਇੱਥੋਂ ਔਲਾਦ ਸੁੱਖ ਦੀ ਪ੍ਰਾਪਤੀ ਹੋ ਜਾਵੇ। ਪਰ ਅੱਜ ਦੇ ਸਮੇਂ ਦੇ ਵਿੱਚ ਕੀ ਹੈ ਕਿ ਵਿਗਿਆਨਕ ਜਿਹੜੇ ਹੱਲ ਹੈ ਇਹਦੇ ਉਹ ਵੀ ਬਹੁਤ ਸਾਰੇ ਆ ਚੁੱਕੇ ਆ, ਜਿਵੇਂ test tube baby centre ਖੁੱਲ੍ਹ ਚੁੱਕੇ ਆ, Ivf centre ਖੁੱਲ੍ਹ ਚੁੱਕੇ ਆ, ਹਸਪੀਟਲ ਦੇ ਵਿੱਚ ਵੀ ਬਹੁਤ ਸਾਰਾ ਇਲਾਜ ਹੈ। ਸੋ ਉਹਨਾਂ ਨੂੰ ਲੈ ਕੇ ਬਹੁਤ ਸਾਰੇ ਵਹਿਮ ਭਰਮ ਵੀ ਲੋਕਾਂ ਦੇ ਵਿੱਚ ਹੈਗੇ ਆ ਕਿ ਸ਼ਾਇਦ ਇਲਾਜ ਕਰਾਉਣਾ ਚਾਹੀਦਾ ਹੈ, ਨਹੀਂ ਕਰਾਉਣਾ ਚਾਹੀਦਾ, ਬਹੁਤ ਸਾਰੀਆਂ ਗੱਲਾਂ ਹੈ। ਸੋ ਇਹ ਅੱਜ ਆਪਾਂ ਕਵਰ ਕਰਾਂਗੇ ਡਾਕਟਰ ਅੰਤਰ ਪੁਨੀਤ ਜੀ ਦੇ ਨਾਲ, ਜਿਹੜੇ ਕਿ ਬੈਠਦੇ ਨੇ S J S I V F ਦੇ ਵਿੱਚ, Sant Jaswant singh Hospital Jalandhar ਦੇ ਵਿੱਚ। ਸੋ ਆਪਾਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਸਾਰੇ ਤੁਹਾਡੇ ਦਰਸ਼ਕਾਂ ਦਾ ਵੀ ਧੰਨਵਾਦ ਕਰਨਾ ਹੈ ਕਿ ਜਿਹੜਾ ਤੁਸੀਂ ਸਾਨੂੰ ਸੁਣ ਰਹੇ ਹੋ, ਕਿਉਂਕਿ ਅੱਜ ਕੱਲ੍ਹ ਕੀ ਹੈਗਾ ਆ, ਐਡੂਕੇਟਿਡ ਜਿਹੜੀਆਂ ਹੁੰਦੀਆਂ ਰੀਲਸ ਘੱਟ ਬਣਦੀਆਂ ਜਾਂ ਵੀਡੀਓਜ਼ ਘੱਟ ਬਣਦੀਆਂ, ਐਂਟਰਟੇਨਮੈਂਟ ਨੂੰ ਲੈ ਕੇ ਜ਼ਿਆਦਾ ਬਣਦੀਆਂ।
ਜੀ। ਜੀ।
ਸੋ ਤੁਹਾਡਾ ਮੈਂ ਵੀ ਬਹੁਤ thanks ਕਰਦਾ ਕਿ ਤੁਸੀਂ ਆਏ ਹੋ ਔਰ ਇਸ ਸਾਡੇ ਥਰੂ ਲੋਕਾਂ ਨੂੰ ਐਜੂਕੇਸ਼ਨ ਮਿਲੂਗੀ ਔਰ ਉਹਨਾਂ ਦੀ ਜਿਹੜੀ ਐਂਜ਼ਾਈਟੀ ਹੈ, ਉਹਨਾਂ ਨੂੰ ਜਿਹੜਾ ਵਹਿਮ ਹੈਗੇ ਆ, ਭਰਮ ਹੈਗੇ, ਉਹ ਦੂਰ ਹੋਣਗੇ ਇਸ ਗੱਲ ਨਾਲ।
ਸਭ ਤੋਂ ਪਹਿਲਾਂ ਸਰ ਆਪਾਂ ਗੱਲਬਾਤ ਕਰਾਂਗੇ Ivf ਦੀ ਲੋੜ ਹੁੰਦੀ ਕਿਉਂ ਹੈ, ਇਹ ਇਹਦੀ ਲੋੜ ਪਈ ਹੀ ਕਿਉਂ ਹੈ?
ਹਾਂਜੀ, Ivf ਦੀ ਲੋੜ ਪੈਂਦੀ ਹੈ ਜਦੋਂ ਵੀ ਕੋਈ ਕਪਲ, ਜਦੋਂ ਉਹਨੂੰ ਇੱਕ ਸਾਲ ਹੋ ਜਾਂਦਾ, ਠੀਕ ਹੈ ਨਾ, ਉਹ ਟਰਾਈ ਕਰ ਰਿਹਾ ਬੱਚੇ ਵਾਸਤੇ, ਉਹਨੂੰ ਬੱਚਾ ਨਹੀਂ ਠਹਿਰ ਰਿਹਾ।
ਜੀ। ਜੀ।
ਸੋ ਸਭ ਤੋਂ ਪਹਿਲਾਂ ਤਾਂ ਉਹ ਆਪਣੇ ਟੈਸਟ ਕਰਾਏਗਾ। ਟੈਸਟ ਕਿਹੜੇ ਕਰਾਣੇ ਨੇ? ਹਸਬੰਡ ਦਾ ਵੀਰਜ ਟੈਸਟ ਹੋਏਗਾ, ਵਾਈਫ ਦਾ ਆਂਡਾ ਟੈਸਟ ਹੋਏਗਾ ਤੇ ਟਿਊਬਾਂ ਟੈਸਟ ਹੋਣਗੀਆਂ।
ਜੀ। ਜੀ।
ਹੁਣ Ivf ਕਦੋਂ ਲੋੜ ਪੈਂਦੀ ਹੈ? ਜੇ ਤਾਂ ਉਹਦੀਆਂ ਟਿਊਬਾਂ ਬੰਦ ਆਈਆਂ ਲੇਡੀ ਦੀਆਂ, ਵਾਈਫ ਦੀਆਂ, ਤਾਂ ਉਹਨੂੰ Ivf ਹੀ ਕਰਾਉਣਾ ਪੈਣਾ, ਹੋਰ ਕੋਈ ਹੱਲ ਨਹੀਂ ਹੈਗਾ।
ਜੀ। ਹੋਰ ਕੋਈ ਹੱਲ ਨਹੀਂ। ਜੀ।
ਤੁਹਾਡੇ ਵਾਈਫ ਦੇ ਆਂਡੇ ਨਹੀਂ ਬਣਦੇ, ਸਾਨੂੰ ਡੋਨਰ ਐਗ ਲੈ ਕੇ Ivf ਕਰਾਉਣਾ ਪੈਣਾ।
ਜੀ।
ਹਸਬੰਡ ਦਾ ਸਪਰਮਸ ਘੱਟ ਨੇ, ਮਤਲਬ ਕਿ ਉਹਦੇ ਨਿਲ ਨਿਲ ਨਹੀਂ ਹੈ, ਬਹੁਤ ਘੱਟ ਨੇ, ਲੈਸ ਦੈਨ ਇੱਕ ਮਿਲੀਅਨ।
ਜੀ।
ਉਸ ਕੇਸ ਦੇ ਵਿੱਚ ਵੀ ਇਕਸੀ ਦੇ ਨਾਲ ਜਾਂ Ivf ਦੇ ਨਾਲ ਬੱਚਾ ਹੋ ਜਾਂਦਾ।
ਜੀ।
ਸੋ ਇਹਨਾਂ ਕੇਸਿਸ ਦੇ ਵਿੱਚ ਜ਼ਿਆਦਾਤਰ Ivf ਦੀ ਲੋੜ ਪੈਂਦੀ ਹੈ। ਔਰ Ivf ਦਾ ਫੁੱਲ ਫਾਰਮ ਹੁੰਦਾ ਹੈ ਇਨ ਵਿਟਰੋ ਫਰਟੀਲਾਈਜੇਸ਼ਨ, ਜਿਹਦਾ ਮਤਲਬ ਹੁੰਦਾ ਹੈ ਲੈਬ ਦੇ ਵਿੱਚ ਅਸੀਂ ਇੱਕ ਆਂਡਾ ਲੈ ਕੇ, ਹਸਬੰਡ ਦਾ ਸ਼ੁਕਰਾਣੂ ਲੈ ਕੇ ਤੇ ਉਹਨਾਂ ਨੂੰ ਅਸੀਂ ਫਰਟੀਲਾਈਜ਼ ਕਰਕੇ ਇੱਕ ਭਰੂਣ ਬਣਾਉਂਦੇ ਹਾਂ। ਉਸ ਚੀਜ਼ ਨੂੰ ਟੈਸਟ ਟਿਊਬ ਬੇਬੀ ਕਿਹਾ ਜਾਂਦਾ ਹੈ।
ਜੀ, ਟੈਸਟ ਟਿਊਬ ਬੇਬੀ ਤੇ Ivf ਸਰ ਸੇਮ ਚੀਜ਼ ਹੁੰਦੀ ਹੈ?
ਹਾਂਜੀ, ਸੇਮ ਚੀਜ਼ ਹੈ। Ivf ਅਸੀਂ ਆਪਾਂ ਮਤਲਬ ਕਿ ਮੈਡੀਕਲ ਟਰਮ 'ਚ ਅਸੀਂ Ivf ਕਹਿ ਦਿੰਦੇ ਹਾਂ, ਲੇਮੈਨ ਦੇ ਵਿੱਚ ਆਪਾਂ ਇਹਨੂੰ test tube ਬੇਬੀ ਵੀ ਕਹਿ ਦਿੰਦੇ ਹਾਂ। ਆਮ ਭਾਸ਼ਾ ਦੇ ਵਿੱਚ test tube ਬੇਬੀ ਕਹਿ ਦਈਦਾ ਆ, ਪਰ ਜਦੋਂ ਅਸੀਂ ਮੈਡੀਕਲ ਚ ਟਰਮ 'ਚ ਕਹੀਦਾ ਫਿਰ ਉਹਨੂੰ Ivf ਕਹਿ ਦਈਦਾ।
ਜੀ। Ivf ਵੀ ਆਪਾਂ ਕਹਿ ਲਈ ਕਿ ਜੋ ਵੀਰਜ ਸਪਰਮ ਤੇ ਅੰਡੇ ਦਾ ਜੋ ਮਿਲਨ ਹੋਣਾ ਉਹ ਇੱਥੇ ਲੈਬ ਦੇ ਵਿੱਚ ਕਰਵਾਇਆ ਜਾਂਦਾ ਹੈ, ਬਾਕੀ ਸਾਰਾ ਪ੍ਰੋਸੈਸ ਹੈ ਜਿਹੜਾ ਉਹ ਨੈਚੁਰਲੀ ਰਹਿ ਜਾਂਦਾ।
same ਗੱਲ ਹੁੰਦੀ ਹੈ। ਲੈਬ ਦੇ ਵਿੱਚ ਕੀਤਾ। ਬਾਕੀ ਨੈਚੁਰਲ ਹੁੰਦਾ, ਜਦੋਂ ਉਹ ਬੱਚਾ ਬਣ ਜਾਂਦਾ ਆ, ਠੀਕ ਹੈ ਨਾ, ਜਦੋਂ ਆਪਾਂ ਉਹਨੂੰ ਫਰਟੀਲਾਈਜ਼ ਕਰ ਦਈਦਾ, ਫਿਰ ਉਸ ਤੋਂ ਬਾਅਦ ਤਿੰਨ ਦਿਨਾਂ ਬਾਅਦ, ਬਹੱਤਰ ਘੰਟਿਆਂ ਬਾਅਦ, ਜੇ ਉਹ ਐਮਬ੍ਰਿਓਸ ਦੀ ਕੁਆਲਿਟੀ ਬਹੁਤ ਅੱਛੀ ਹੋਏ, ਜੋ ਭਰੂਣ ਜਿਹੜੇ ਅਸੀਂ ਬਣਾਏ ਆ ਉਹ ਅੱਛੀ ਹੋਣ, ਫਿਰ ਅਸੀਂ ਉਹਨੂੰ ਬੱਚੇਦਾਨੀ ਦੇ ਵਿੱਚ ਟ੍ਰਾਂਸਫਰ ਕਰ ਦਈਦਾ ਆ।
ਜੀ। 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 ਜੀ।
ਸੋ ਉਸ ਤੋਂ ਬਾਅਦ ਨੈਚੁਰਲ ਪ੍ਰੋਸੈਸ ਵਾਂਗਰ ਹੀ ਇੱਕ ਬੇਬੀ ਗਰੋ ਕਰਦਾ ਬੱਚੇਦਾਨੀ ਦੇ ਵਿੱਚ, ਜਿੱਦਾਂ ਆਮ ਨੈਚੁਰਲ ਪ੍ਰੈਗਨੈਂਸੀਜ਼ ਹੁੰਦੀ ਆ।
ਇੱਕ ਸਰ ਮਿੱਥ ਬਣਿਆ ਹੋਇਆ ਕਿ ਪੰਜਾਬ ਦੇ ਵਿੱਚ ਪੰਜਾਬਣਾਂ ਦੀਆਂ ਕੁੱਖਾਂ ਦੇ ਵਿੱਚ ਯੂਪੀ ਬਿਹਾਰ ਦੇ ਭਈਆਂ ਦਾ ਵੀਰਜ ਪਾਇਆ ਜਾ ਰਿਹਾ, ਇਹ ਸਰ ਕਿੰਨਾ ਕੁ ਸੱਚ ਹੈ ਇਸ ਗੱਲ ਦੇ ਵਿੱਚ?
ਆ ਨਾ ਬਹੁਤ ਤਕੜਾ ਮਿੱਥ ਹੈਗਾ ਆ, ਪਤਾ ਨਹੀਂ ਲੋਕਾਂ ਲੋਕਾਂ ਨੇ ਕਿਉਂ ਇੱਦਾਂ ਵਹਿਮ ਬਣਾਤੇ ਹੈਗੇ। ਦੇਖੋ, ਹੁਣ ਗਵਰਨਮੈਂਟ ਨੇ ਨਾ ਇਸ ਚੀਜ਼ ਦੀ ਬਹੁਤ ਸਟ੍ਰਿਕਟਨੈਸ ਕਰਤੀ ਹੈਗੀ ਹੈ। ਹੁਣ ਅਸੀਂ ਵੀਰਜ ਕਿਸੇ ਵੀ ਬੰਦੇ ਤੋਂ ਨਹੀਂ ਇੱਦਾਂ ਲੈ ਸਕਦੇ, ਸਾਨੂੰ ਏ ਆਰ ਟੀ ਬੈਂਕ ਤੋਂ ਹੀ ਲੈਣਾ ਪੈਂਦਾ ਹੈ।
ਜੀ।
ਏ ਆਰ ਟੀ ਦਾ ਮਤਲਬ ਹੁੰਦਾ ਹੈ ਅਸਿਸਟਡ ਰੀਪਰੋਡਕਟਿਵ ਟੈਕਨੀਕ, ਜਾਂ ਜਿਹਨੂੰ ਆਪਾਂ Ivf ਵੀ ਕਹਿੰਦੇ ਹਾਂ ਆਮ ਭਾਸ਼ਾ 'ਚ।
ਜੀ।
ਸੋ ਉੱਥੋਂ ਸਾਨੂੰ ਆ ਬੈਂਕ 'ਚੋਂ ਵੀਰਜ ਲੈਣਾ ਪੈਂਦਾ ਆ। ਔਰ ਆ ਜਿਨ੍ਹਾਂ ਦੇ ਵੀਰਜ ਹੁੰਦੇ ਉਹ ਪੰਜਾਬੀ ਹੀ ਹੁੰਦੇ ਨੇ, ਪੰਜਾਬੀਆਂ ਦੇ ਹੀ ਵੀਰਜ ਹੁੰਦੇ ਆ, ਯੂਪੀ ਬਿਹਾਰ ਵਾਲੇ ਲੋਕਾਂ ਦੇ ਨਹੀਂ ਹੁੰਦੇ, ਕਿਉਂਕਿ ਆ ਪੰਜਾਬ ਦੇ ਵਿੱਚ ਬੈਂਕਸ ਹੈਗੇ ਨੇ, ਆ ਕੋਈ ਯੂਪੀ ਬਿਹਾਰ 'ਚ ਬੈਂਕਸ ਨਹੀਂ ਹੈਗੇ।
ਜੀ।
ਸੋ ਪੰਜਾਬ ਦੇ ਵਿੱਚ ਸਾਨੂੰ ਪੰਜਾਬੀਆਂ ਦੇ ਹੀ ਵੀਰਜ ਮਿਲਣਾ ਹੈਗਾ, ਸਾਨੂੰ ਦੂਸਰੇ ਲੋਕਾਂ ਦਾ ਨਹੀਂ ਮਿਲਣਾ ਹੈਗਾ।
ਪੰਜਾਬ ਦੇ ਵਿੱਚ ਸਰ ਕਿੱਥੇ ਕਿੱਥੇ ਆ?
ਆ ਆਪਣੇ ਜਲੰਧਰ 'ਚ ਹੀ ਹੈਗੇ, ਤੁਸੀਂ ਇੰਟਰਨੈਟ 'ਤੇ ਜਾਓਗੇ, A R T bank search ਕਰੋਗੇ, ਸੋ ਜਲੰਧਰ 'ਚ ਹੀ ਬਹੁਤ ਹੈਗੇ ਆ।
ਜੀ। ਜੀ।
ਠੀਕ ਹੈ ਨਾ? ਸੋ ਇਹਦੇ 'ਚ ਕੋਈ ਉਹ ਵਾਲੀ ਗੱਲ ਹੀ ਨਹੀਂ ਹੈਗੀ ਆ। ਪਹਿਲਾਂ ਚਲੋ ਮੈਂ ਮੰਨਦਾ ਆ ਹੋਊਗਾ ਕੋਈ ਇਹੋ ਜਿਹਾ ਸਿਸਟਮ, ਬਟ ਹੁਣ ਨਹੀਂ ਹੈਗਾ। ਹੁਣ ਗਵਰਨਮੈਂਟ ਨੇ ਬਹੁਤ ਸਟ੍ਰਿਕਟਨੈਸ ਕਰਤੀ ਹੈਗੀ ਇਸ ਚੀਜ਼ ਦੇ ਉੱਤੇ।
ਤੇ ਇਹਦੇ ਵਿੱਚ ਸਰ ਕਨਫਰਮ ਹੁੰਦਾ, ਜਿਸ ਤਰ੍ਹਾਂ ਮੰਨ ਲਓ ਕੋਈ ਵੀ ਫੈਮਿਲੀ ਹੈ, ਹਸਬੈਂਡ ਵਾਈਫ, ਉਹ ਚਾਹੁੰਦੇ ਆ ਕਿ ਚਲੋ ਸਾਡੇ ਮੰਨ ਲਓ ਸਪਰਮ ਦੇ ਵਿੱਚ ਕੁਆਲਿਟੀ ਨਹੀਂ ਹੈ, ਤਾਂ ਉਹ ਬਾਹਰੋਂ ਸਪਰਮ ਲੈਣਾ ਚਾਹੁੰਦੇ ਆ, ਤਾਂ ਉਹ ਕੁਝ ਕਨਫਰਮ ਹੁੰਦਾ ਹੈ, ਉਹਨਾਂ ਨੂੰ ਪਤਾ ਲੱਗਦਾ ਹੈ ਕਿ ਕਿਹਦਾ ਸਪਰਮ ਦਿੱਤਾ ਜਾ ਰਿਹਾ ਹੈ ਜਾਂ ਕੁਝ ਉਹਦੀ ਪ੍ਰੋਫਾਈਲ ਪਤਾ ਲੱਗ ਸਕਦੀ ਹੁੰਦੀ ਹੈ ਜਾਂ?
ਬਿਲਕੁਲ ਬਿਲਕੁਲ, ਉਹਦੀ ਪ੍ਰੋਫਾਈਲ ਫੁੱਲ ਪਤਾ ਲੱਗ ਸਕਦੀ ਹੈ। ਉਹਦਾ ਮਤਲਬ ਕਿ ਪੂਰਾ ਉਹਦਾ ਡੇਟਾ ਹੁੰਦਾ ਆ, ਸਿਰਫ ਉਹਦਾ ਨਾਮ ਨਹੀਂ ਹੁੰਦਾ, ਉਹ ਯੂਨੈਨਿਮਸ ਹੁੰਦਾ ਆ।
ਜੀ ਜੀ
ਨਾਮ ਤੋਂ ਇਲਾਵਾ ਉਹਦੀ ਹਾਈਟ ਕਿੰਨੀ ਸੀਗੀ, ਉਹਦਾ weight ਕਿੰਨਾ ਆ, ਉਹਦਾ ਅੱਖਾਂ ਦਾ ਰੰਗ ਕੀ ਆ, ਉਹਦੇ ਵਾਲਾਂ ਦਾ ਰੰਗ ਕੀ ਹੈ, ਉਹਦਾ ਚਮੜੀ ਦਾ ਰੰਗ ਕੀ ਆ।
ਓਕੇ ਜੀ ਜੀ
ਸੋ ਸਾਰਾ ਅਸੀਂ ਲੈ ਕੇ, ਉਹ ਸਾਰਾ ਦਿਖਾ ਕੇ ਹਸਬੰਡ ਨੂੰ ਜਾਂ ਉਹਦੇ ਨਾਲ ਮੈਚ ਕਰਾ ਕੇ ਫਿਰ ਅਸੀਂ ਵੀਰਜ ਲੈਂਦੇ ਆ।
ਜੀ। ਤਾਂ ਇਹ ਜਿਹੜਾ ਪ੍ਰੋਸੈਸ ਹੈ, ਮਤਲਬ ਉਹ ਉਹ ਨਹੀਂ ਆਪਾਂ ਕਹਿ ਸਕਦੇ ਕਿ ਇਹਦਾ ਕੁਝ ਪਤਾ ਹੀ ਨਹੀਂ ਆਪਾਂ ਨੂੰ ਕਿ ਕਿੱਥੋਂ ਆ ਰਿਹਾ ਕੀ ਹੈ।
ਨਹੀਂ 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 ਨਹੀਂ, ਇੱਦਾਂ ਦਾ ਕੁਝ ਨਹੀਂ ਹੈਗਾ। ਪੂਰਾ ਇਹਦਾ ਡੇਟਾ ਹੁੰਦਾ, ਪ੍ਰੋਪਰ ਡੇਟਾ ਹੁੰਦਾ ਆ। ਏ ਆਰ ਟੀ ਬੈਂਕ ਨੂੰ ਮੇਨਟੇਨ ਕਰਨਾ ਪੈਂਦਾ ਹੈ। ਅਸੀਂ ਇੱਕ ਲੈਟਰ ਲਿਖਦੇ ਆ ਉਹਨਾਂ ਨੂੰ, ਏ ਆਰ ਟੀ ਬੈਂਕ ਵਾਲਿਆਂ ਨੂੰ, ਕਿ ਜੀ ਸਾਡੇ ਕੋਲ ਇੱਦਾਂ ਇੱਦਾਂ ਦਾ ਸਾਨੂੰ ਵੀਰਜ ਚਾਹੀਦਾ ਆ ਤੇ ਸਾਨੂੰ ਉਹ ਪ੍ਰੋਵਾਈਡ ਕੀਤਾ ਜਾਏ, ਤੇ ਸਾਨੂੰ ਉਹ ਪ੍ਰੋਵਾਈਡ ਹੁੰਦਾ ਆ।
ਜੀ
ਔਰ ਉਹ ਪਾਰਟਿਕੂਲਰਲੀ ਉਹਦੀ ਫਾਈਲ 'ਚ ਲੱਗਦਾ ਪੇਸ਼ੈਂਟ ਦੀ, ਜਿਹਦਾ ਆਪਾਂ ਟਰੀਟਮੈਂਟ ਕਰ ਰਹੇ ਹਾਂ ਨਾ, ਉਹਦੀ ਫਾਈਲ 'ਚ ਲੱਗਦਾ ਹੈਗਾ ਸਾਰਾ ਡੇਟਾ ਕਿ ਆਹ ਇੱਦਾਂ ਇੱਦਾਂ ਕਰਕੇ ਅਸੀਂ ਵੀਰਜ ਲਿੱਤਾ ਆ ਤੇ ਆਹ ਇਹਦੀ ਕੁਆਲਿਟੀ ਆ ਆ ਤੇ ਉਹਦੇ ਹਾਈਟ, weight, ਅੱਖਾਂ ਦਾ ਰੰਗ ਐਰਾ ਵਗੈਰਾ ਸਾਰਾ ਇੱਦਾਂ ਆ।
ਜੀ।
ਸੋ ਪਾਰਟਿਕੂਲਰਲੀ ਦੀ ਫਾਈਲ 'ਚ ਲੱਗਦੀ ਹੈਗੀ ਸਾਰਾ ਕੁਝ।
ਜਿਹੜੀ ਸਰ ਇਹ ਲੋੜ ਹੈ ਬਾਹਰੋਂ ਵੀਰਜ ਲੈਣ ਦੀ, ਇਹ ਤਾਂ ਉਦੋਂ ਹੀ ਪੈਂਦੀ ਹੈ ਜੇ ਖੁਦ ਦੇ ਸਪਰਮ ਦੇ ਵਿੱਚ ਪੋਟੈਂਸ਼ੀਅਲ ਨਾ ਹੋਵੇ ਜੇ
ਹਾਂ ਹਾਂਜੀ, ਆਹ ਲੋੜ ਪੈਂਦੀ ਹੈ ਜ਼ਿਆਦਾਤਰ ਜਦੋਂ ਆਪਣੇ ਸਪਰਮਸ ਨਿਲ ਹੁੰਦੇ ਨੇ ਕਿ ਹੈ ਹੀ ਨਹੀਂ ਗੇ ਆਪਣਾ, ਮਤਲਬ ਕਿ ਕਈ ਦੋ ਤਰ੍ਹਾਂ ਦੇ ਨਾ ਸਪਰਮਸ ਨਿਲ ਹੁੰਦੇ ਆ।
ਉਦੋਂ ਲੋੜ। ਜੀ
ਇੱਕ ਤਾਂ ਹੁੰਦਾ ਆ ਕਿ ਬਲੋਕੇਜ ਹੈਗੀ ਆ, ਆਪਣੇ ਸਪਰਮਸ ਬਾਹਰ ਨਹੀਂ ਆਉਂਦੇ ਪਏ, ਠੀਕ ਹੈ ਨਾ।
ਜੀ ਜੀ ਜੀ
ਇੱਕ ਹੈਗਾ ਕਿ ਪਿੱਛੇ ਸੈੱਲ ਹੀ ਹੈ ਨਹੀਂ ਗੇ ਸਪਰਮ ਨੂੰ ਬਣਾਉਣ ਵਾਲੇ।
ਜੀ
ਜਿਸ ਕੇਸ ਦੇ ਵਿੱਚ ਸੈੱਲ ਹੀ ਨਹੀਂ ਹੈਗੇ ਸਪਰਮ ਨੂੰ ਬਣਾਉਣ ਵਾਲੇ, ਉਸ ਕੇਸ ਵਿੱਚ ਸਾਨੂੰ ਵੀਰਜ ਬਾਹਰੋਂ ਲੈਣਾ ਪੈਂਦਾ।
ਜੀ।
ਜਿਸ ਕੇਸ ਵਿੱਚ ਬਲੋਕੇਜ ਹੈਗੀ ਹੈ, ਉਸ ਕੇਸ ਦੇ ਵਿੱਚ ਅਸੀਂ ਗੋਲੀਆਂ ਦੇ ਵਿੱਚੋਂ ਸਪਰਮਸ ਲੈ ਲਈਦਾ ਹੁੰਦਾ, ਠੀਕ ਹੈ ਨਾ।
ਜੀ।
ਸੋ ਆ ਵੀ ਜਦੋਂ ਪੇਸ਼ੈਂਟ ਦਾ ਸਪਰਮ ਨਿਲ ਆਉਂਦਾ ਆ, ਉਹ ਬਹੁਤ ਘਬਰਾ ਜਾਂਦੇ ਆ ਕਿ ਪਤਾ ਨਹੀਂ ਦੁਨੀਆ ਖਤਮ ਹੋ ਗਈ ਆ। ਪਰ ਉਹਨਾਂ ਨੂੰ ਕੀ ਚਾਹੀਦਾ ਹੈ, ਇੱਕ ਦੋ ਟੈਸਟ ਹੁੰਦੇ ਨੇ ਜਿਹੜੇ ਕਰਾਉਣੇ ਹੁੰਦੇ ਆ। ਪਹਿਲਾ ਟੈਸਟ ਮੈਂ ਦੱਸ ਦਿੰਦਾ ਸਾਰਿਆਂ ਨੂੰ, ਇੱਕ ਟੈਸਟ ਹੁੰਦਾ ਹੈ ਐਫ ਐਸ ਐਚ। ਮੇਲਸ ਦੀ ਮੈਂ ਗੱਲ ਕਰਦਾ ਪਿਆ, ਹਸਬੈਂਡਸ ਦੀ ਗੱਲ ਕਰ ਰਿਹਾ। ਐਫ ਐਸ ਐਚ ਕਰਾਓ, ਜੇ ਉਹ ਨਾਰਮਲ ਆਇਆ, ਜੇ ਉਹਦੇ 'ਚ ਕੋਈ ਐਬਨੋਰਮੈਲਿਟੀ ਨਹੀਂ ਆਈ, ਫਿਰ ਇੱਕ ਟੀਜ਼ਾ ਟੈਸਟ ਹੁੰਦਾ ਉਹ ਕਰਾਓ। ਟੀਜ਼ਾ ਦਾ ਮਤਲਬ ਹੁੰਦਾ ਕਿ ਗੋਲੀਆਂ ਦੇ ਵਿੱਚੋਂ ਸਪਰਮਸ ਨੂੰ ਦੇਖਦੇ ਆ ਕਿ ਸਪਰਮ ਦੀ ਕੁਆਲਿਟੀ ਕਿੱਦਾਂ ਆ। ਜੇ ਤੁਹਾਡਾ ਐਫ ਐਸ ਐਚ ਖਰਾਬ ਆਇਆ ਜਾਂ ਮਤਲਬ ਕਿ ਲੈ ਲਓ ਉਹਦੀ ਵੈਲਿਊ ਜੇ ਹਾਈ ਆਈ ਹੈ, ਇਹਦਾ ਮਤਲਬ ਤੁਹਾਡੇ ਅੰਦਰ ਸੈੱਲ ਨਹੀਂ ਹੈਗੇ ਸਪਰਮ ਨੂੰ ਬਣਾਉਣ ਵਾਲੇ, ਮਤਲਬ ਕਿ ਅੰਦਰ ਫੈਕਟਰੀ ਹੀ ਨਹੀਂ ਲੱਗੀ ਚੀਜ਼ ਬਣਾਉਣ ਵਾਲੀ, ਤੇ ਉਹ ਤੁਸੀਂ ਕਿੱਦਾਂ ਕਰ ਸਕਦੇ ਹੋ? ਫਿਰ ਉਸ ਕੇਸ ਦੇ ਵਿੱਚ ਸਾਨੂੰ ਸਪਰਮਸ ਬਾਹਰੋਂ ਲੈਣੇ ਪੈਂਦੇ ਆ। ਔਰ ਆ ਮੈਂ ਤੁਹਾਨੂੰ ਦੱਸ ਦਿੰਦਾ, ਆ ਹਾਰਡਲੀ ਚਾਰ ਜਾਂ ਪੰਜ ਪਰਸੈਂਟ ਲੋਕਾਂ ਨੂੰ ਪ੍ਰੋਬਲਮ ਹੁੰਦੀ ਹੈ, ਠੀਕ ਹੈ।
ਓਕੇ
ਜ਼ਿਆਦਾ ਪ੍ਰੋਬਲਮ ਨਹੀਂ ਹੁੰਦੀ, ਜ਼ਿਆਦਾ ਪ੍ਰੋਬਲਮ ਸਪਰਮ ਘੱਟ ਹੋਣ ਦੀ ਹੁੰਦੀ ਹੈ ਕਿ ਤੁਹਾਡੇ ਸਪਰਮ ਘੱਟ ਨੇ ਜਾਂ ਲੈਸ ਦੈਨ ਇੱਕ ਮਿਲੀਅਨ।
ਜੀ ਜੀ।
ਬਟ ਜਿਹੜੇ ਨਿਲ ਸਪਰਮਸ ਹੁੰਦੇ ਆ, ਆ ਚਾਰ ਪੰਜ ਪਰਸੈਂਟ ਲੋਕਾਂ ਨੂੰ ਹੋਏਗੀ ਪ੍ਰੋਬਲਮ, ਇਸ ਤੋਂ ਜ਼ਿਆਦਾ ਨਹੀਂ ਹੁੰਦੀ ਹੈਗੀ।
ਸੋ ਕਹਿਣ ਦਾ ਭਾਵ ਆਪਾਂ ਇਹ ਕਹਿ ਲਈਏ ਵੀ ਜੇ ਕੋਈ ਇੱਥੇ ਜਿਨ੍ਹਾਂ ਦੇ ਸ- ਸ਼ੁਕਰਾਣੂ ਨਾਰਮਲ ਹੈਗੇ ਆ, ਸਪਰਮ ਨਾਰਮਲ ਹੈਗੇ ਆ, ਉਹਨਾਂ ਨੂੰ ਇਹ ਡਰ ਤਾਂ ਨਹੀਂ ਹੋਊਗਾ ਕਿ ਸ- ਸ਼ਾਇਦ ਸਾਡੇ ਸਪਰਮ ਚੇਂਜ ਕਰਕੇ ਕਿਸੇ ਹੋਰ ਦੇ ਦੇ ਦੇਣ, ਇਹੋ ਜਿਹਾ ਕੁਝ ਤਾਂ ਨਹੀਂ ਹੁੰਦਾ?
ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ। ਉਹਨਾਂ ਦੇ ਸਾਹਮਣੇ ਵੇਖੋ ਸਾਰਾ ਪ੍ਰੋਸੀਜਰ ਹੋ ਰਿਹਾ ਹੁੰਦਾ ਆ, ਠੀਕ ਹੈ ਨਾ? ਸਪਰਮ ਬਾਹਰੋਂ ਲੈਣ ਦਾ ਮਤਲਬ ਆ ਘੱਟੋ ਘੱਟ ਵੀਹ ਪੱਚੀ ਹਜ਼ਾਰ ਦਾ ਖਰਚਾ ਕਰਨਾ। ਹੁਣ ਜੇ ਅਸੀਂ ਸਪਰਮ ਬਾਹਰੋਂ ਲਵਾਂਗੇ, ਅਸੀਂ ਪੇਸ਼ੈਂਟ ਤੋਂ ਵੀ ਤਾਂ ਪੈਸੇ ਲਵਾਂਗੇ ਨਾ।
ਓਕੇ। ਹਾਂਜੀ।
ਸੋ ਉੱਥੋਂ ਆਪਾਂ ਕਿਉਂ ਆਪਣਾ ਖਰਚਾ ਵਧਾਉਣਾ?
ਜੀ।
ਜਦ ਉਹਦੇ ਆਪਣੇ ਸਪਰਮ ਠੀਕ ਹੈਗੇ ਆ, ਸਭ ਕੁਝ ਨਾਰਮਲ ਆ, ਫਿਰ ਆਪਾਂ ਕਿਉਂ ਲੈਣਾ? ਜੇ ਆਪਾਂ ਸਪਰਮ ਚਲੋ ਬਾਹਰੋਂ ਲੈਣ ਦੀ ਨੌਬਤ ਆ ਗਈ, ਸਭ ਤੋਂ ਪਹਿਲਾਂ ਸਾਨੂੰ ਹਸਬੰਡ ਦੀ ਪਰਮਿਸ਼ਨ ਲੈਣੀ ਹੁੰਦੀ ਹੈ ਕਾਗਜ਼ ਦੇ ਉੱਤੇ ਪ੍ਰੋਪਰ।
ਜੀ। ਓਕੇ ਓਕੇ
ਉਹਨੇ ਸਾਨੂੰ ਪਰਮਿਸ਼ਨ ਦੇਣੀ ਹੈ, ਵਾਈਫ ਦੀ ਪਰਮਿਸ਼ਨ ਦੇਣੀ ਹੈ।
ਜੀ।
ਜਦੋਂ ਉਹਨਾਂ ਦੋਨਾਂ ਨੇ ਪਰਮਿਸ਼ਨ ਦੇ ਦੇਣੀ ਹੈ, ਫਿਰ ਅਸੀਂ ਸਪਰਮ ਬੈਂਕ ਵਾਲਿਆਂ ਤੋਂ ਸਪਰਮਸ ਲੈਣੇ ਨੇ।
ਓਕੇ ਓਕੇ
ਪਰਮਿਸ਼ਨ ਤੋਂ ਬਿਨਾਂ ਨਹੀਂ ਅਸੀਂ ਲੈ ਸਕਦੇ ਹੈਗੇ।
ਠੀਕ ਹੈ ਜੀ।
ਉਹ ਉਹ ਅਲਾਉਡ ਨਹੀਂ ਹੈਗਾ, ਉਹ ਇਲੀਗਲ ਇੱਦਾਂ ਕਰਨਾ, ਠੀਕ ਹੈ ਨਾ?
ਓਕੇ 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 ਜੀ। ਇਹਦਾ ਜਿਹੜਾ ਸਰ ਪ੍ਰੋਸੈਸ ਹੈ, Ivf ਦਾ ਪ੍ਰੋਸੈਸ ਹੈ, ਕਿੰਨਾ ਕੁ ਲੰਬਾ ਚੱਲਦਾ ਹੈ ਤੇ ਕਿੰਨਾ ਕੁ ਔਖਾ ਹੁੰਦਾ? ਕਿਉਂਕਿ ਕਈ ਵਾਰ ਲੋਕ ਬੋਲਦੇ ਆ ਕਿ ਪੇਨਫੁਲ ਹੁੰਦਾ ਜਾਂ ਜ਼ਿਆਦਾ, ਇਹ ਕੀ ਮਿੱਥ ਹੈ ਇਹਦੇ ਬਾਰੇ?
ਹਾਂ, ਆ ਵੀ ਮੈਂ ਤੁਹਾਨੂੰ ਦੱਸ ਦਿੰਦਾ। ਦੇਖੋ, Ivf ਦਾ ਪ੍ਰੋਸੀਜਰ ਫਿਜ਼ੀਕਲੀ ਤਾਂ ਨਹੀਂ ਇੰਨਾ ਪ੍ਰੋਬਲਮ ਕਰਦਾ, ਬਟ ਹਾਂ, ਮੈਂ ਇੰਨਾ ਜ਼ਰੂਰ ਕਹੂੰਗਾ ਕਿ ਮੈਂਟਲੀ ਜ਼ਰੂਰ ਕਰਦਾ, ਕਿਉਂਕਿ ਇੱਕ ਤਾਂ ਤੁਹਾਡੇ ਪੈਸੇ ਖਰਚ ਹੋ ਰਹੇ ਹੁੰਦੇ ਆ, ਸਭ ਤੋਂ ਪਹਿਲੀ ਗੱਲ।
ਜੀ। ਜੀ।
ਦੂਸਰਾ, ਤੁਹਾਨੂੰ ਹਸਪੀਟਲ ਆਉਣਾ ਪੈਂਦਾ ਹੈ, ਮਤਲਬ ਕਿ ਵੈਸੇ ਤਾਂ ਪੰਜ ਛੇ ਵਾਰੀ ਆਉਣਾ ਪੈਂਦਾ, ਬਟ ਉਹ ਵੀ ਖੱਜਲ ਖੁਆਰੀ ਤਾਂ ਹੁੰਦੀ ਆ। ਸੋ ਉਹ ਚੀਜ਼ ਜਿਹੜੀ ਹੈਗੀ ਨਾ, ਮੈਂਟਲੀ ਜ਼ਿਆਦਾ ਇਸ਼ੂ ਕਰਦੀ ਹੈ I V F than physically.
Okay.
Otherwise it's a painless procedure. ਇਹਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ ਹੈਗੀ। ਆਪਾਂ ਜਿਹੜੇ ਇੰਜੈਕਸ਼ਨਸ ਵੀ ਦਿੰਨੇ ਆ, ਉਹ ਪੇਟ ਤੇ ਲੱਗਦੇ, ਉਹਨਾਂ ਦੀ ਕੋਈ ਦਰਦ ਨਹੀਂ ਹੁੰਦੀ, ਜਿੱਦਾਂ ਇਨਸੂਲਿਨ ਦੇ ਟੀਕੇ ਲੱਗਦੇ ਆ।
ਜੀ।
ਪੰਦਰਾਂ ਦਿਨ ਦਾ ਟੋਟਲ ਪ੍ਰੋਸੀਜਰ ਹੁੰਦਾ ਆ।
ਜੀ।
ਪੰਦਰਾਂ ਚੋਂ ਪੰਜ ਵਾਰੀ ਪੇਸ਼ੈਂਟ ਨੇ ਆਉਣਾ ਹੁੰਦਾ, ਪੰਜ ਵਾਰੀ ਦੇ ਵਿੱਚ ਉਹਦਾ ਪੂਰਾ Ivf ਟ੍ਰੀਟਮੈਂਟ ਹੋ ਜਾਂਦਾ ਹੈ।
ਜੀ।
ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਪੇਸ਼ੈਂਟ ਨੂੰ ਹਰ ਚੀਜ਼ ਅਸੀਂ ਟਰਾਂਸਪੇਰੈਂਟਲੀ ਦੱਸੀਏ, ਉਹਨੂੰ ਪਤਾ ਹੋਏ ਕਿ ਉਹਦੇ ਨਾਲ ਕੀ ਹੋ ਰਿਹਾ।
ਜੀ।
ਜਦੋਂ ਉਹਨੂੰ ਪਤਾ ਹੁੰਦਾ ਨਾ ਕਿ ਕੀ ਚੱਲਦਾ ਪਿਆ ਆ, ਫਿਰ ਪੇਸ਼ੈਂਟ ਨੂੰ ਨਹੀਂ ਜ਼ਿਆਦਾ ਮੈਂਟਲ ਟੈਨਸ਼ਨ ਹੁੰਦੀ ਹੈਗੀ। ਔਰ ਇਹਦੇ ਵਿੱਚ ਸਭ ਤੋਂ ਪਹਿਲੀ ਗੱਲ, ਜਦੋਂ ਵੀ ਆਪਾਂ Ivf ਕਰਨਾ, ਸਟ੍ਰੈਸ ਤੁਹਾਡਾ ਜ਼ੀਰੋ ਹੋਣਾ ਚਾਹੀਦਾ। ਬਟ ਹੁੰਦਾ ਪੁੱਠਾ ਆ, ਕਿਉਂਕਿ ਆਬਵੀਅਸਲੀ ਤੁਸੀਂ ਤੁਹਾਨੂੰ ਬੱਚਾ ਨਹੀਂ ਠਹਿਰਿਆ, ਸਟ੍ਰੈਸ ਹੋਇਆ ਹੁੰਦਾ।
ਜੀ।
ਕਿਉਂਕਿ ਸਟ੍ਰੈਸ ਕਰਨ ਨਾਲ ਕੀ ਹੁੰਦਾ ਹੈ ਕਿ ਤੁਹਾਡੇ ਸਾਰੇ ਹਾਰਮੋਨਸ ਖਰਾਬ ਹੋ ਜਾਂਦੇ ਆ, ਕਿਉਂਕਿ ਸਾਡੇ ਸਾਰੇ ਹਾਰਮੋਨਸ ਰਿਲੀਜ਼ ਹੁੰਦੇ ਨੇ ਸਾਡੇ ਦਿਮਾਗ ਚੋਂ।
ਜੀ। ਜੀ।
ਆਪਾਂ ਸਟ੍ਰੈਸ ਦੇ ਵਿੱਚ ਨਾ ਆਪਾਂ ਜ਼ੋਰ ਪਾਉਂਦੇ ਆਪਣੇ ਬ੍ਰੇਨ ਦੇ ਉੱਤੇ, ਇਦਾਂ ਕਰਕੇ ਬੈਠੇ ਰਹਿੰਦੇ ਆ, ਸੋ ਸਕਰੀਟ ਹੁੰਦੇ ਰਹਿੰਦੇ ਅੰਦਰ ਆਪਣੇ।
ਜੀ। ਜੀ।
ਸੋ ਉਹਦੇ ਕਰਕੇ ਕੀ ਹੁੰਦਾ, ਤੁਹਾਡਾ ਸਾਰਾ ਇੰਬੈਲੈਂਸ ਹੋ ਜਾਂਦਾ ਬਾਡੀ ਦਾ।
ਜੀ।
ਸੋ ਕਹਿੰਦੇ ਤਾਂ ਚਲੋ ਅਸੀਂ ਕਹਿਣਾ ਤਾਂ ਹੈ ਕਿ ਸਟ੍ਰੈਸ ਨਾ ਕਰੋ, ਕਹਿਣਾ ਸੌਖਾ ਆ, ਕਰਨਾ ਔਖਾ ਆ, ਬਟ ਆਹ ਸਭ ਤੋਂ ਪਹਿਲੀ ਚੀਜ਼ ਇਹ 'ਚ ਆਹੀ ਹੈਗੀ ਹੈ ਕਿ ਸਟ੍ਰੈਸ ਘਟਾਓ। ਬਾਕੀ ਇੰਨਾ ਕੋਈ ਪੇਨਫੁਲ ਪ੍ਰੋਸੀਜਰ ਨਹੀਂ ਹੈਗਾ, ਇੰਨਾ ਲੰਬਾ ਵੀ ਪ੍ਰੋਸੀਜਰ ਨਹੀਂ ਹੈਗਾ, ਹਰ ਬੰਦਾ ਆ ਟਰਾਈ ਕਰ ਸਕਦਾ।
ਕਿੰਨੀ ਤੋਂ ਕਿੰਨੀ ਏਜ ਤੱਕ ਦੇ ਜਿਹਨੂੰ ਆਪਾਂ ਇਹਨੂੰ ਟਰਾਈ ਕਰ ਸਕਦੇ?
ਹਾਂਜੀ, ਆਹ ਵੀ ਬੜਾ ਵਧੀਆ ਤੁਸੀਂ ਕੁਐਸਚਨ ਪੁੱਛਿਆ, ਕਿਉਂਕਿ ਹੁਣ ਗਵਰਨਮੈਂਟ ਨੇ ਇਹਦੇ ਉੱਤੇ ਲਗਾਤੀ ਹੋਗੀ ਲਗਾਤੀ ਹੈਗੀ ਹੈ ਕੈਪ ਕਿ ਇੱਕੀ ਸਾਲ ਦੀ ਲੇਡੀ ਤੋਂ ਲੈ ਕੇ ਪੰਜਾਹ ਸਾਲ ਦੀ ਲੇਡੀ ਕਰਾ ਸਕਦੀ ਹੈ।
ਜੀ ਜੀ।
ਪੰਜਾਹ ਤੋਂ ਉੱਪਰ ਜੇ ਲੇਡੀ ਦੀ ਏਜ ਆ, ਫਿਰ ਆਪਾਂ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ ਜੀ।
ਇੱਕੀ ਸਾਲ ਤੋਂ ਲੈ ਕੇ ਪਚਵੰਜਾ ਮੇਲਸ ਕਰਾ ਸਕਦੇ ਆ, ਪਚਵੰਜਾ ਤੋਂ ਉੱਪਰ ਜਿਹੜੇ ਆਪਣੇ ਮੇਲਸ ਆ ਉਹ ਨਹੀਂ ਕਰਾ ਸਕਦੇ। ਹੁਣ ਲੋਕਾਂ ਦੇ ਦਿਮਾਗ 'ਚ ਆਹ ਕੁਐਸਚਨ ਆਏਗਾ ਕਿ ਜੀ ਫਿਰ ਸਿੱਧੂ ਮੂਸੇਵਾਲਾ ਦੀ ਮਦਰ ਨੇ ਕਿੱਦਾਂ ਕਰ ਲਿਆ, ਉਹਦੀ ਤਾਂ ਏਜ ਜ਼ਿਆਦਾ ਸੀ, ਉਹਦੀ ਏਜ ਅਠਵੰਜਾ ਹੈ।
ਜ਼ਿਆਦਾ, ਹਾਂਜੀ, ਉਹਨਾਂ
ਉਹਨਾਂ ਨੇ ਇੰਡੀਆ ਤੋਂ ਨਹੀਂ ਕਰਾਇਆ, ਉਹਨਾਂ ਨੇ ਅਬਰੋਡ ਤੋਂ ਕਰਾਇਆ, ਠੀਕ ਹੈ ਨਾ।
ਓਕੇ
ਹੁਣ ਪਤਾ ਨਹੀਂ ਕਿਹੜੀ ਕੰਟਰੀ ਤੋਂ ਕਰਾਇਆ ਦਾ, ਮੈਂ ਕੁਝ ਕਹਿ ਨਹੀਂ ਸਕਦਾ।
ਜੀ।
ਫੋਰਨ ਤੋਂ ਜਦੋਂ ਕਰਾ ਲੈਂਦੇ ਨੇ ਉਹਨਾਂ ਤੇ ਫਿਰ ਕੋਈ ਰੂਲ ਲਾਗੂ ਨਹੀਂ ਹੁੰਦਾ, ਪਰ ਇੰਡੀਆ 'ਚ ਨਹੀਂ ਤੁਸੀਂ ਇਹ ਟ੍ਰੀਟਮੈਂਟ ਕਰਾ ਸਕਦੇ।
ਓਕੇ। ਇੰਡੀਆ 'ਚ ਆਪਾਂ ਕਹਿ ਲਈਏ ਫੀਮੇਲ ਦੀ ਉਮਰ ਪੰਜਾਹ ਸਾਲ ਤੇ ਮੇਲ ਦੀ ਪਚਵੰਜਾ ਸਾਲ, ਤੇ ਉਹ ਉੱਥੇ ਚਾਂਸਸ ਸਰ ਕਿੰਨੇ ਕੁ ਆ, ਮਤਲਬ ਜਿਵੇਂ ਕਿ ਇੱਕੀ ਸਾਲ ਦੇ ਕਪਲ ਹੈ, ਇੱਕ ਪੰਜਾਹ ਸਾਲ ਦੀ ਫੀਮੇਲ ਹੈ, ਉਹਨਾਂ ਦਾ ਕਿੰਨਾ ਕੁ ਜ਼ਿਆਦਾ ਡਿਫਰੈਂਸ ਰਹਿ ਜਾਂਦਾ?
ਪੰਜਾਹ ਸਾਲ ਤੇ ਪਚਵੰਜਾ।
ਜਿਵੇਂ ਪੰਜਾਹ ਸਾਲ ਦੇ ਵਿੱਚ ਹੀ ਚਾਂਸਸ ਓਨੇ ਰਹਿੰਦੇ?
ਹਾਂ, ਚਾਂਸਸ ਤਾਂ ਇੱਦਾਂ ਹੁੰਦਾ ਹੈ ਕਿ ਪੰਜਾਹ ਜਦੋਂ ਏਜ ਦੀ ਲੇਡੀ ਆ, ਜੇ ਤਾਂ ਉਹਦਾ ਯੂਟਰਸ ਹੈਲਦੀ ਹੈਗਾ, ਫਿਰ ਤਾਂ ਆਪਾਂ ਉਹ ਕੇਸ ਦੇ ਵਿੱਚ ਸਾਨੂੰ ਆਂਡੇ ਬਾਹਰੋਂ ਲੈਣੇ ਪੈਣੇ ਆ।
ਜੀ ਜੀ ਜੀ
ਆਂਡੇ ਅਸੀਂ ਲੈਣੇ ਇੱਕ ਯੰਗ ਲੇਡੀ ਦੇ, ਸੋ ਚਾਂਸ ਆਲਮੋਸਟ ਬਰਾਬਰ ਹੀ ਹੋ ਜਾਂਦਾ।
ਜੀ
ਬਟ ਆਬਵੀਅਸਲੀ ਜਦੋਂ ਆਪਾਂ ਉਹਦੇ ਖੁਦ ਦੇ ਆਂਡਿਆਂ ਤੇ ਟਰਾਈ ਕਰਾਂਗੇ ਲੇਡੀ ਦੇ, ਫਿਰ ਇੱਕੀ ਸਾਲ ਦੇ ਆਬਵੀਅਸਲੀ ਲੇਡੀ ਦੇ ਜ਼ਿਆਦਾ ਚਾਂਸ ਨੇ ਤੇ ਪੰਜਾਹ ਸਾਲ ਦੀ ਲੇਡੀ ਦੇ ਕੋਈ ਚਾਂਸ ਨਹੀਂ ਹੈਗਾ, ਇੱਦਾਂ ਹੁੰਦਾ।
ਜੀ ਜੀ। ਤੇ ਮਤਲਬ ਜੋ ਅੰਡੇ ਸਰ ਬਾਹਰੋਂ ਲੈਣੇ ਆ, ਉਹ ਵੀ ਪ੍ਰੋਸੈਸ ਸੇਮ ਹੀ ਰਹਿੰਦਾ ਹੈਗਾ
ਹਾਂਜੀ, ਉਹ ਵੀ ਪ੍ਰੋਸੈਸ ਸੇਮ ਹੈ। ਸਾਨੂੰ ਏ ਆਰ ਟੀ ਬੈਂਕ ਤੋਂ ਆਂਡੇ ਲੈਣੇ ਪੈਂਦੇ ਆ ਉਹਨਾਂ ਨੂੰ।
ਜਿਵੇਂ ਸਪਰਮ ਲੈਣੇ?
ਸਾਨੂੰ ਜਿੱਦਾਂ ਹਾਂ ਜਿੱਦਾਂ ਸਾਨੂੰ ਜਿੱਦਾਂ ਸਪਰਮ ਲਈਦੇ ਆ, ਉੱਦਾਂ ਹੀ ਆਪਾਂ ਆਂਡੇ ਲੈਂਦੇ ਆ। ਆਂਡਿਆਂ ਦਾ ਵੀ ਸਾਨੂੰ ਸੇਮ ਪਰਮਿਸ਼ਨ ਲੈਣੀ ਪੈਂਦੀ ਹੈ ਹਸਬੈਂਡ ਵਾਈਫ ਤੋਂ। ਫਿਰ ਅਸੀਂ ਏ ਆਰ ਟੀ ਬੈਂਕ ਨੂੰ ਦੱਸਦੇ ਹਾਂ ਉਹਦੇ ਬਾਰੇ ਕਿ ਸਾਨੂੰ ਇਸ ਤਰ੍ਹਾਂ ਦੇ ਆਂਡੇ ਚਾਹੀਦੇ ਆ, ਹਾਈਟ, weight, ਚਮੜੀ ਦਾ ਰੰਗ, ਵਾਲਾਂ ਦਾ ਰੰਗ, ਸਾਰਾ ਦੱਸ ਕੇ ਫਿਰ ਅਸੀਂ ਲੈਂਦੇ ਹਾਂ। ਉਹਦੇ 'ਚ ਵੀ ਉਹ ਜਿਹੜੇ ਐਗਜ਼ ਹੁੰਦੇ ਆ ਉਹ ਪੰਜਾਬਣਾਂ ਦੇ ਹੀ ਹੁੰਦੇ ਆ, ਉਹ ਕਿਸੇ ਹੋਰ ਦੇ ਨਹੀਂ ਹੁੰਦੇ ਹੈਗੇ।
ਜੀ।
ਸੋ ਆਹ ਗੱਲ ਬਹੁਤ ਇੰਪੋਰਟੈਂਟ ਆ।
ਤੇ ਜਿਵੇਂ ਸਰ ਐਗਜ਼ ਲੈ ਕੇ ਫਰਟੀਲਾਈਜ਼ ਜਿਸ ਤਰ੍ਹਾਂ ਹੁੰਦਾ ਹੈ ਨਾ, ਤਾਂ ਉਹ ਯੂਟਰਸ ਦੇ ਵਿੱਚ ਉਹ ਐਗਜ਼ ਜਿਹੜੇ ਆ ਰੱਖੇ ਜਾਂਦੇ, ਤਾਂ ਯੂਟਰਸ ਦੇ ਵਿੱਚ ਨਾ ਰੱਖਣੇ ਹੋਣ ਤਾਂ ਵੀ ਪ੍ਰੋਸੈਸ ਇਸ ਤਰ੍ਹਾਂ ਚੱਲਦਾ ਜਾਂ ਜਾਂ
ਯੂਟਰਸ ਦੇ ਵਿੱਚ ਹੀ ਰੱਖਣੇ ਪੈਂਦੇ ਆ ਨਾ, ਹੋਰ ਕੋਈ ਆਪਸ਼ਨ ਨਹੀਂ ਹੈਗਾ ਸਾਡੇ ਕੋਲ।
ਹੋਰ ਕੋਈ ਆਪਸ਼ਨ ਨਹੀਂ ਹੈ?
ਹਾਂ, ਸਾਨੂੰ ਮਤਲਬ ਕਿ ਜਦੋਂ ਐਮਬ੍ਰਿਓ ਗਰੋ ਕਰ ਗਿਆ ਤਿੰਨ ਦਿਨ ਵਾਸਤੇ, ਤੇ ਉਸ ਤੋਂ ਬਾਅਦ ਫਿਰ ਪੰਜ ਦਿਨ ਤੱਕ ਆਪਾਂ ਗਰੋ ਕਰਾ ਸਕਦੇ ਹਾਂ ਐਮਬ੍ਰਿਓ ਨੂੰ ਆਪਣੇ ਇਹਦੇ ਵਿੱਚ, ਇਨਕਿਊਬੇਟਰ ਦੇ ਵਿੱਚ, ਲੈਬ ਦੇ ਵਿੱਚ।
ਤਿੰਨ ਦਿਨ ਵਾਸਤੇ ਜੀ, ਲੈਬ ਵਿੱਚ।
ਪੰਜ ਦਿਨ ਤੋਂ ਬਾਅਦ ਉਸ ਜਿਹੜਾ ਐਮਬ੍ਰਿਓ ਜਾਂ ਭਰੂਣ ਹੈ, ਉਹਨੇ ਫਿਰ ਉਸ ਤੋਂ ਬਾਅਦ ਯੂਟਰਸ ਦੀ ਵਾਲ ਤੇ ਚਿਪਕਣਾ ਹੈ।
ਓਕੇ
ਜੇ ਉਹਨੂੰ ਅਸੀਂ ਨਹੀਂ ਦਿੱਤੀ ਵਾਲ, ਉਹ ਮਰ ਜਾਏਗਾ। ਉਹ ਨੈਕਸਟ ਪ੍ਰੋਸੈਸ ਹੈਗਾ।
ਓਕੇ
ਛੇਵੇਂ ਦਿਨ ਨਾ ਉਹਨੇ ਆਪਣੇ ਉਹਦੇ ਚੋਂ ਬਾਹਰ ਆ ਜਾਣਾ ਬੱਚੇ ਨੇ ਸੈਕ ਚੋਂ, ਤਾਂ ਉਹਨੇ ਉਹਦੇ ਵਿੱਚ ਚਿਪਕ ਜਾਣਾ ਹੈਗਾ ਯੂਟਰਸ ਦੀ, ਬੱਚੇਦਾਨੀ ਦੀ ਵਾਲ ਦੇ ਨਾਲ, ਕੰਧ ਦੇ ਨਾਲ।
ਜੀ ਜੀ।
ਜੇ ਉਹਨੂੰ ਨਹੀਂ ਮਿਲੀ ਉਹ ਕੰਧ, ਉਹ ਖਰਾਬ ਹੋ ਜਾਊਗਾ।
ਖਰਾਬ।
ਸੋ ਸਾਨੂੰ ਪੰਜਵੇਂ ਦਿਨ ਤਾਂ ਹੰਡਰਡ ਪਰਸੈਂਟ ਟ੍ਰਾਂਸਫਰ ਕਰਨਾ ਹੀ ਪੈਂਦਾ।
ਤੇ ਇੱਕ ਇਸ ਵਿੱਚ ਸਰ ਹਸਪੀਟਲ ਇਹਦੇ ਵਿੱਚ ਕਿੱਥੋਂ ਤੱਕ ਸਪੋਰਟ ਕਰਦਾ? ਮੰਨ ਲਓ ਯੂਟਰਸ ਦੇ ਵਿੱਚ ਬੱਚਾ ਰੱਖਿਆ ਜਾਂਦਾ ਹੈ ਨਾ, ਉਸ ਤੋਂ ਬਾਅਦ ਉਹ ਗਰੋ ਕਰਦਾ, ਬਟ ਕਈ ਵਾਰ ਕੀ ਹੁੰਦਾ ਦੋ ਚਾਰ ਮਹੀਨੇ ਬਾਅਦ ਮਿਸਕੈਰੇਜ ਹੋ ਜਾਂਦਾ, ਉੱਥੇ ਹਸਪੀਟਲ ਕੁਝ ਉਸ ਤੋਂ ਬਾਅਦ ਸਪੋਰਟ ਕਰਦਾ ਜਾਂ ਨਹੀਂ?
ਹਾਂ ਹਾਂ ਬਿਲਕੁਲ ਬਿਲਕੁਲ, ਪੂਰੀ ਸਪੋਰਟ ਅਸੀਂ ਕਰਦੇ ਹਾਂ। ਸਾਡੇ ਜੇ ਕਿਸੇ ਪੇਸ਼ੈਂਟ ਦਾ ਇੱਦਾਂ ਮਿਸਕੈਰੇਜ ਹੋ ਜੇ, ਸਭ ਤੋਂ ਪਹਿਲਾਂ ਤਾਂ ਅਸੀਂ ਕਾਰਨ ਲੱਭਣ ਦੀ ਕੋਸ਼ਿਸ਼ ਕਰਦੇ ਕਿ ਕਿਉਂ ਬੱਚਾ ਖਰਾਬ ਹੋਇਆ, ਠੀਕ ਹੈ ਨਾ। ਦੂਸਰਾ, ਜੇ ਉਹਦੀ ਸਫਾਈ ਕਰਨ ਦੀ ਲੋੜ ਹੋਏ, ਉਹ ਮਤਲਬ ਕਿ ਜਿਹਨੂੰ ਡੀ ਐਨ ਸੀ ਕਹਿੰਦੇ ਆ, ਤੇ ਉਹ ਕਰਨੀ ਪਏ ਉਹ ਵੀ ਕਰ ਦਿੰਦੇ ਆ, ਜੇ ਦਵਾਈ ਦੀ ਲੋੜ ਪਏ ਦਵਾਈ ਵੀ ਕਰ ਦਿੰਦੇ ਆ। ਸੋ ਉਸ ਸਟੇਜ ਦੇ ਵਿੱਚ ਅਸੀਂ ਬਹੁਤ ਸਪੋਰਟ ਕਰਦੇ ਆਪਣੇ ਪੇਸ਼ੈਂਟਸ ਨੂੰ, ਕਿਉਂਕਿ ਉਸ ਟਾਈਮ ਉਹ ਮੈਂਟਲੀ ਬਹੁਤ ਅਪਸੈਟ ਹੋਏ ਹੁੰਦੇ ਆ ਕਿ ਸਾਡੇ ਨਾਲ ਕੀ ਹੋ ਗਿਆ, ਕਿਉਂਕਿ ਤੁਹਾਡਾ ਵੈਸੇ ਵੀ ਲੱਗ ਗਈ ਸੀਗੇ, ਬੱਚਾ ਵੀ ਠਹਿਰ ਗਿਆ ਸੀਗਾ, ਗਰੋ ਵੀ ਕਰਨ ਲੱਗ ਗਿਆ ਸੀਗਾ, ਬਟ ਇੱਕਦਮ ਮਿਸਕੈਰੇਜ ਹੋ ਜੇ, ਉਸ ਟਾਈਮ ਕਪਲ ਨੂੰ ਬੜੀ ਲੋੜ ਹੁੰਦੀ ਹੈ ਸਪੋਰਟ ਦੀ।
ਜੀ ਜੀ।
ਆਪਾਂ ਫੁੱਲ ਸਪੋਰਟ ਕਰਦੇ ਹਾਂ ਉਸ ਟਾਈਮ ਉਹਨਾਂ ਨੂੰ, ਤਾਂ ਕਿ ਉਹ ਗਾਂਹ ਜਿਨ੍ਹਾਂ ਨੇ ਸਾਈਕਲ ਕਰਾਉਣਾ ਉਹ ਵਧੀਆ ਮੈਂਟਲ ਟੈਨਸ਼ਨ ਫ੍ਰੀ ਹੋ ਕੇ ਕਰਾ ਸਕਦੇ ਆ।
ਉਹ ਜੇ ਸਰ ਅਗਲਾ ਚਾਂਸ ਹੁੰਦਾ ਤਾਂ ਉਹਦਾ ਖਰਚਾ ਅਲੱਗ ਤੋਂ ਹੁੰਦਾ ਸਰ ਜਾਂ
ਉਹਦਾ ਉਹਦਾ ਦੇਖੋ, ਜੇ ਤਾਂ ਸਾਡੇ ਕੋਲ ਐਕਸਟਰਾ ਭਰੂਣ ਬਣੇ ਹੋਣ ਉਹਨਾਂ ਦੇ, ਇਹ ਤਾਂ ਕੋਈ ਖਰਚਾ ਨਹੀਂ ਲੱਗਦਾ, ਜੋ ਕਿ ਅਸੀਂ ਨੜਿੰਨਵੇਂ ਪਰਸੈਂਟ ਹਰ ਕਪਲ ਦੇ ਨਾਲ ਕਰਦੇ ਆ।
ਜੀ ਜੀ ਜੀ
ਅਸੀਂ ਹਰ ਕਪਲ ਦੇ ਐਕਸਟਰਾ ਭਰੂਣ ਬਣਾ ਕੇ ਰੱਖਦੇ ਆ ਤਾਂ ਕਿ ਕੱਲ ਨੂੰ ਜੇ ਉਹਦਾ ਕੋਈ ਇਹੋ ਜਿਹੀ ਪ੍ਰੋਬਲਮ ਆ ਜੇ, ਉਹ ਦੁਬਾਰਾ ਉਹਨੂੰ ਸਪੈਂਡ ਨਾ ਕਰਨਾ ਪਏ।
ਜੀ
ਅਸੀਂ ਸਿਰਫ ਐਮਬ੍ਰਿਓ ਟਰਾਂਸਫਰ ਕਰਦੇ ਉਹਦੇ ਵਿੱਚ, ਹੋਰ ਕੁਝ ਨਹੀਂ ਅਸੀਂ ਕਰਦੇ।
ਜੀ।
ਪਰ ਜਿੰਨਾ ਕਪਲਸ ਦੇ ਵਿੱਚ ਸਾਡੇ ਕੋਲ ਨਾ ਬਣ ਪਾਏ ਐਕਸਟਰਾ ਐਮਬ੍ਰਿਓਸ, ਚਲੋ ਉਹਨਾਂ ਦੇ ਨਹੀਂ ਬਣ ਪਾਏ, ਫਿਰ ਉਹ ਜਿਹੇ ਕੇਸਿਸ 'ਚ ਆਬਵੀਅਸਲੀ ਦੁਬਾਰਾ ਪੈਸੇ ਲੱਗਦੇ ਆ।
ਜੀ। ਤੇ ਇਹ ਸਰ ਪ੍ਰੋਸੈਸ ਜੇ ਆਪਾਂ ਕਹੀਏ Ivf, ਇਹਦੇ ਬਾਰੇ ਕੁਝ ਲੋਕਾਂ ਨੂੰ ਹੁੰਦਾ ਕਿ ਕੁਝ ਲੋਕ ਡਰਦੇ ਹੁੰਦੇ ਆ, ਕੁਝ ਕਿਸੇ ਹੋਰ ਤਰੀਕੇ ਨਾਲ ਸੋਚਦੇ, ਕਿਹਨੂੰ ਕਿਹਨੂੰ ਇਹ ਕਰਾ ਲੈਣਾ ਚਾਹੀਦਾ ਜਾਂ ਕਿਹਨੂੰ ਨਹੀਂ ਕਰਾਉਣਾ ਚਾਹੀਦਾ?
ਆਹ ਕਰਾ ਲੈਣਾ ਚਾਹੀਦਾ ਉਹਨਾਂ ਲੇਡੀਜ਼ ਨੂੰ ਜਿਹਨੂੰ ਪਤਾ ਲੱਗ ਗਿਆ ਕਿ ਮੇਰੀਆਂ ਟਿਊਬਾਂ ਬੰਦ ਆ, ਠੀਕ ਹੈ।
ਜੀ ਜੀ
ਜਿਹਦੀ ਲੇਡੀਜ਼ ਦੀ ਉਮਰ ਚਾਲੀ ਸਾਲ ਤੋਂ ਉੱਪਰ ਆ ਤੇ ਬੱਚਾ ਨਹੀਂ ਠਹਿਰ ਰਿਹਾ, ਉਹਨਾਂ ਨੂੰ ਵੀ ਕਰਾ ਲੈਣਾ ਚਾਹੀਦਾ। ਤੇ ਜਿਹੜੇ ਹਸਬੈਂਡਸ ਨੂੰ ਪਤਾ ਆ ਕਿ ਮੇਰੇ ਸਪਰਮ ਕਾਊਂਟ ਬਹੁਤ ਘੱਟ ਨੇ, ਲੈਸ ਦੈਨ ਇੱਕ ਮਿਲੀਅਨ ਹੈ, ਉਹਨਾਂ ਨੂੰ ਵੀ ਆ ਕਰਾ ਲੈਣਾ ਚਾਹੀਦਾ।
ਜੀ।
ਸੋ ਇਹੋ ਜਿਹੇ ਕੇਸਿਸ ਦੇ ਵਿੱਚ ਤਾਂ ਤੁਹਾਨੂੰ ਕਿਤੇ ਵੀ ਇੱਧਰ ਉੱਧਰ ਜਾਣ ਦੀ ਲੋੜ ਨਹੀਂ, ਤੁਸੀਂ ਚੁੱਪ ਕਰਕੇ Ivf ਕਰਾਓ ਔਰ ਇੱਕ ਵਾਰੀ ਤੁਸੀਂ ਕਨਸੀਵ ਕਰੋਗੇ, ਬੱਚਾ ਠਹਿਰੇਗਾ, ਬੱਚਾ ਤੁਹਾਡੇ ਹੱਥ 'ਚ ਆਏਗਾ, ਤੁਹਾਡੀ ਲਾਈਫ ਹੀ ਚੇਂਜ ਹੋ ਜਾਏਗੀ। ਸੋ ਉਹ ਬਹੁਤ ਫਰਕ ਪੈਂਦਾ ਹੈਗਾ।
ਜੀ। ਤੇ ਇਹਦਾ ਸਰ ਖਰਚਾ ਟੋਟਲ ਕਿੰਨਾ ਕੁ ਆ ਜਾਂਦਾ?
ਇਹਦਾ ਦੇਖੋ, Ivf ਦਾ ਟੋਟਲ ਖਰਚਾ A to Z ਢਾਈ ਤੋਂ ਤਿੰਨ ਲੱਖ ਤੱਕ ਆ ਜਾਂਦਾ ਹੈ। ਔਰ ਕਈ ਲੋਕ ਕਹਿਣਗੇ ਜੀ ਬਾਕੀ ਹਸਪੀਟਲ ਵਾਲੇ ਤਾਂ ਘੱਟ ਲੈਂਦੇ ਨੇ, ਕੋਈ ਪਝੱਤਰ ਹਜ਼ਾਰ ਲੈਂਦਾ ਹੈ, ਕੋਈ ਇੰਨਾ। ਜੋ ਉਹਨਾਂ ਨੇ ਲਿਖਿਆ ਜ਼ਰੂਰ ਹੁੰਦਾ ਆ ਘੱਟ, ਬਟ ਉਹਨਾਂ ਨੇ ਨਾਲ ਨਾ ਕੰਡੀਸ਼ਨ ਸਪਲਾਈ ਵੀ ਲਿਖਿਆ ਹੁੰਦਾ ਬਿੰਦੀ ਜੀ ਪਾ ਕੇ, ਜਿਹੜਾ ਕੋਈ ਪੜ੍ਹਦਾ ਨਹੀਂਗਾ।
ਜੀ।
ਸੋ ਖਰਚਾ ਤੁਹਾਡਾ ਉੱਥੇ ਹੀ ਆ ਜਾਂਦਾ ਹੈ, ਕਿਉਂਕਿ ਕਿਉਂਕਿ ਦੇਖੋ ਇਹਦੇ 'ਚ ਸਾਡਾ ਜਿਹੜਾ ਮੇਨ ਖਰਚਾ ਹੁੰਦਾ ਨਾ, ਹੁੰਦਾ ਆਂਡਾ ਬੱਚਾ ਬਣਾਉਣ ਦਾ, ਉਹ ਤਾਂ ਸੇਮ ਹੀ ਹੈ ਸਾਰੀ ਜਗ੍ਹਾ, ਉਹਦਾ ਕੋਈ ਫਰਕ ਨਹੀਂ ਹੈਗਾ, ਠੀਕ ਹੈ ਨਾ।
ਜੀ। ਜੀ।
ਸੋ ਖਰਚਾ ਉਨਾ ਹੀ ਆਉਂਦਾ, ਬਸ ਉਹ ਕਹਿਣ ਦਾ ਤਰੀਕਾ ਹੁੰਦਾ ਕਿ ਜੀ ਤੁਸੀਂ ਪਝੱਤਰ ਹਜ਼ਾਰ ਦੇ ਦਿਓ, ਤੁਹਾਡਾ ਇੰਨੇ 'ਚ ਕਰ ਦਾਂਗੇ, ਤੁਹਾਡਾ ਡੇਢ ਲੱਖ 'ਚ ਕਰ ਦਾਂਗੇ, ਪਰ ਹੁੰਦਾ ਇਹਦਾ ਖਰਚਾ ਢਾਈ ਤੋਂ ਤਿੰਨ ਲੱਖ ਹੀ ਹੈ।
ਮਤਲਬ ਜਿਹੜੇ ਮੈਂ ਕਈ ਵਾਰ ਬੋਰਡ ਲੱਗੇ ਵੀ ਦੇਖਿਆ ਪਝੱਤਰ ਹਜ਼ਾਰ ਰੁਪਏ ਦੇ, ਉਹ ਮਤਲਬ ਖਰਚਾ ਲੈ ਉੱਥੇ ਜਾਣਗੇ।
ਹਾਂ ਹਾਂ, ਉਹ ਪਹੁੰਚ ਉੱਥੇ ਹੀ ਜਾਊਗਾ, ਤੁਹਾਡਾ ਖਰਚਾ ਪਹੁੰਚ ਉੱਥੇ ਹੀ ਜਾਊਗਾ।
ਜੀ।
ਸੋ ਗੱਲ ਉੱਥੇ ਹੀ ਆ ਜਾਂਦੀ ਆ। ਉਹ ਅਸੀਂ ਵੀ, ਮੈਂ ਤੁਹਾਨੂੰ ਦੱਸ ਦਿੰਦਾ, ਅਸੀਂ ਵੀ ਸ਼ੁਰੂ ਕੀਤੀ ਸੀ ਆ ਗੱਲ, ਅਸੀਂ ਵੀ ਕਰਦੇ ਸੀ ਜੀ ਪਝੱਤਰ ਹਜ਼ਾਰ ਚ ਕਰ ਦਾਂਗੇ, ਪੰਜਾਹ ਹਜ਼ਾਰ ਚ ਕਰ ਦਾਂਗੇ, ਪਰ ਉਹ ਨਾ ਇੱਕ ਨੈਗੇਟਿਵ ਜਾਂਦੀ ਹੈ ਚੀਜ਼ ਪੇਸ਼ੈਂਟਸ ਵੱਲ, ਕਿਉਂਕਿ ਪੇਸ਼ੈਂਟ ਇੱਕ ਆਇਆ ਹੁੰਦਾ ਕਿ ਮੇਰੇ ਬਸ ਪਝੱਤਰ ਹਜ਼ਾਰ ਲੱਗਣੇ, ਇਸ ਤੋਂ ਵੱਧ ਨਹੀਂ ਲੱਗਣੇ।
ਜੀ। ਲੱਗਣ।
ਪਰ ਜਦੋਂ ਹੀ ਉਹਦਾ ਪਝੱਤਰ ਹਜ਼ਾਰ ਤੋਂ ਪੰਜ ਰੁਪਇਆ ਵੀ ਵੱਧ ਲੱਗਦਾ ਨਾ, ਉਹਨੂੰ ਚੀਜ਼ ਨਹੀਂ ਠੀਕ ਲੱਗਦੀ, ਪੇਸ਼ੈਂਟ ਨੂੰ ਲੱਗਦਾ ਮੈਨੂੰ ਲੁੱਟ ਲਿਆ। ਸੋ It's better ਹੈ ਕਿ ਅਸੀਂ ਪਹਿਲਾਂ ਹੀ ਦੱਸੀਏ ਕਿ ਜੀ ਇੰਨਾ ਖਰਚਾ ਲੱਗਣਾ, ਤਾਂ ਤੁਹਾਨੂੰ ਇੰਨੇ ਪੈਸੇ ਦੇਣੇ ਪੈਣੇ, ਫਿਰ ਬੰਦੇ ਨੂੰ ਨਹੀਂ ਬੁਰਾ ਲੱਗਦਾ, ਫਿਰ ਠੀਕ ਲੱਗਦਾ ਹੈਗਾ।
ਜੀ ਬਿਲਕੁਲ। ਜੀ।
ਸੋ ਅਸੀਂ ਹੁਣ ਨਹੀਂ ਉਹ ਕਰਦੇ ਹੈਗੇ ਸਿਸਟਮ, ਅਸੀਂ ਸਾਰਿਆਂ ਨੂੰ ਕਹਿ ਦਿੰਦੇ ਹਾਂ ਜੀ ਇੰਨਾ ਖਰਚਾ ਲੱਗਣਾ ਹੈ, ਤੁਸੀਂ ਕਰਾ ਸਕਦੇ ਹੋ ਵੈਲ ਐਂਡ ਗੁੱਡ, ਨਹੀਂ ਕਰਾ ਸਕਦੇ ਕਈ ਵਾਰੀ ਅਸੀਂ ਹੈਲਪ ਵੀ ਕਰ ਦਿੰਦੇ ਹਾਂ। ਉਹ ਦੇਖਣਾ ਪੈਂਦਾ ਕਿੰਨੀ ਹੈਲਪ ਕਰਨੀ ਹੈ ਤੇ ਕਿਹਦੀ ਕਰਨੀ ਹੈ, ਉਹ ਡਿਪੈਂਡ ਕਰਦਾ।
ਇੱਕ ਕੁਐਸਚਨ ਸਰ ਹੋਰ ਹੈ, ਜਿਸ ਤਰ੍ਹਾਂ ਇੱਕ ਤਾਂ ਨਾਰਮਲ ਬੱਚਾ ਪੈਦਾ ਹੁੰਦਾ, ਇੱਕ ਉਸ ਦੇ ਮੁਕਾਬਲੇ Ivf ਵਾਲਿਆਂ ਨੂੰ ਕਈ ਲੋਕ ਆਮ ਸੁਣਿਆ ਉਹ ਕਹਿ ਦਿੰਦੇ ਕਿ ਇਹਦੇ ਬੱਚਾ ਓਨਾ ਤਾਕਤਵਰ ਨਹੀਂ ਹੁੰਦਾ, ਓਨਾ ਪੋਟੈਂਸ਼ੀਅਲ ਨਹੀਂ ਹੁੰਦਾ, ਓਨਾ ਦਿਮਾਗ ਨਹੀਂ ਹੁੰਦਾ, ਜਾਂ ਇਹਦੀ ਉਮਰ ਘੱਟ ਹੁੰਦੀ ਹੈ। ਇਹ ਹੁੰਦਾ ਸਰ ਇਸ ਤਰ੍ਹਾਂ ਕੁਝ?
ਨਹੀਂ ਜੀ, ਆ ਉਲਟਾ ਹੁੰਦਾ ਹੈ, ਕਿਉਂਕਿ ਜਦੋਂ ਆਪਾਂ Ivf ਕਰ ਰਹੇ ਹਾਂ ਨਾ, ਸਾਡੇ ਕੋਲ ਬੈਸਟ ਆਫ the best ਅੰਡਾ ਆਇਆ ਹੁੰਦਾ ਤੇ best of the best sperm ਆਇਆ ਹੁੰਦਾ। ਸੋ ਇੱਕ ਅੱਛੀ ਕੁਆਲਿਟੀ ਦੇ ਅੰਡੇ ਤੇ ਸਪਰਮ ਦੇ ਨਾਲ ਅਸੀਂ ਬੱਚਾ ਬਣਾਇਆ ਤੇ ਉਹ ਬੱਚਾ ਬੈਟਰ ਹੁੰਦਾ ਆ, ਉਹ ਜ਼ਿਆਦਾ ਇੰਟੈਲੀਜੈਂਟ ਹੁੰਦਾ, ਜ਼ਿਆਦਾ ਐਕਟਿਵ ਹੁੰਦਾ।
ਓਕੇ,
ਸੋ ਆਹ ਪੁੱਠਾ ਹੈਗਾ, ਇੱਦਾਂ ਨਹੀਂ ਹੈਗਾ ਕਿ ਬੱਚੇ ਦੀ ਲਾਈਫ ਘੱਟ ਹੈ ਜਾਂ ਉਹ ਉਹ ਡੰਮ ਹੈਗਾ, ਉਹਦਾ ਦਿਮਾਗ ਨਹੀਂ ਹੈਗਾ, ਇੱਦਾਂ ਦੀ ਗੱਲ ਨਹੀਂ, ਉਹ ਪੁੱਠਾ ਆ। ਉਹ ਸਗੋਂ ਜ਼ਿਆਦਾ ਐਕਟਿਵ ਹੁੰਦਾ, ਜ਼ਿਆਦਾ ਇੰਟੈਲੀਜੈਂਟ ਹੁੰਦਾ, ਕਿਉਂਕਿ ਸਾਡੇ ਕੋਲ ਅੱਛੀ ਕੁਆਲਿਟੀ ਦੇ ਆਂਡੇ ਤੇ ਸਪਰਮ ਬਣੇ ਹੁੰਦੇ ਆ, ਅਸੀਂ ਬਣਾਏ ਹੁੰਦੇ ਜਿਹਦੇ ਨਾਲ ਅਸੀਂ ਬੱਚਾ ਬਣਾਉਂਦੇ ਆ।
ਸੋ ਆਪਾਂ ਉਹ ਮਿੱਥ ਹੀ ਕਹਿ ਸਕਦੇ ਉਸ ਚੀਜ਼ ਨੂੰ।
ਹਾਂ, ਉਹ ਮਿੱਥ ਹੀ ਹੈਗੀ ਹੈ, ਜ਼ਿਆਦਾ ਮਿਥਸ ਨਹੀਂ ਨੇ ਇਹਦੇ ਅੰਦਰ ਕੁਝ ਜ਼ਿਆਦਾ, ਕਿਉਂਕਿ ਪਤਾ ਕੀ ਗੱਲ ਆ, ਨੌਲੇਜ ਨਹੀਂ ਨਾ ਹੈਗੀ ਜ਼ਿਆਦਾ ਲੋਕਾਂ ਨੂੰ।
ਜੀ।
ਇੱਕ ਚੀਜ਼ ਮੈਂ ਬੜੀ ਇੰਪੋਰਟੈਂਟ ਦੱਸਦਾ ਆ, ਤੁਸੀਂ ਜਦੋਂ ਵੀ ਟਰੀਟਮੈਂਟ ਕਰਾਉਣ ਜਾਣਾ ਆ ਨਾ, ਤੁਸੀਂ Ivf ਦਾ ਖਾਸ ਕਰਕੇ ਤੁਸੀਂ ਜਾਓ ਇੱਕ ਸਿੰਗਲ ਸਪੈਸ਼ਲਿਟੀ ਹਸਪੀਟਲ ਦੇ ਵਿੱਚ, ਜਿੱਦਾਂ ਸਾਡਾ ਹੈਗਾ ਸਿੰਗਲ ਸਪੈਸ਼ਲਿਟੀ ਹਸਪੀਟਲ, ਸਿਰਫ ਤੇ ਸਿਰਫ ਅਸੀਂ Ivf ਕਰਦੇ ਹਾਂ।
ਜੀ। ਜੀ, ਸਿਰਫ ਤੇ ਸਿਰਫ Ivf.
ਜਦੋਂ ਤੁਸੀਂ ਮਲਟੀ ਸਪੈਸ਼ਲਿਟੀ ਦੇ ਵਿੱਚ ਜਾਓਗੇ ਨਾ, ਉੱਥੇ ਸਾਰਾ ਕੁਝ ਹੁੰਦਾ। ਸੋ ਡਾਕਟਰ ਦੀ ਪਹਿਲਾਂ ਤਾਂ ਉਹ ਇੰਨੀ ਨੌਲੇਜ ਨਹੀਂ ਹੁੰਦੀ ਡਾਕਟਰ ਨੂੰ, ਜਾਂ ਉਹਨੂੰ ਇੰਨਾ ਐਕਸਪੀਰੀਅੰਸ ਨਹੀਂ ਹੁੰਦਾ। ਹੁਣ ਅਸੀਂ ਦਿਨ ਰਾਤ ਇੱਕੋ ਤਰ੍ਹਾਂ ਦੇ ਪੇਸ਼ੈਂਟ ਦੇਖ ਰਹੇ ਹਾਂ, ਸਾਡਾ ਐਕਸਪੀਰੀਅੰਸ ਜ਼ਿਆਦਾ ਹੈਗਾ ਉਹਨਾਂ ਡਾਕਟਰਸ ਨਾਲ, ਅਸੀਂ ਜ਼ਿਆਦਾ ਕੇਸਿਸ ਦੇਖੇ ਹੋਏ ਆ ਇਹਦੇ। ਸੋ ਬੈਟਰ ਹੈਗਾ ਕਿ ਤੁਸੀਂ ਸਾਡੇ ਵਰਗੇ ਹਸਪੀਟਲ ਜਾਓ, ਇੱਥੇ ਸਿਰਫ ਇੱਕੋ ਟਰੀਟਮੈਂਟ ਕਰਦੇ Ivf ਦਾ, ਠੀਕ ਹੈ ਨਾ, ਮਲਟੀ ਸਪੈਸ਼ਲਿਟੀ ਦੇ ਵਿੱਚ ਨਾ ਜਾਓ, ਉਹਦਾ ਬਹੁਤ ਫਰਕ ਪਏਗਾ।
S J S I V F sir ਕਿੰਨੇ ਟਾਈਮ ਤੋਂ?
ਸਾਨੂੰ ਹੋ ਗਏ ਜੀ ਸੋਲਾਂ ਸਾਲ, ਦੋ ਹਜ਼ਾਰ ਅੱਠ 'ਚ ਅਸੀਂ ਸਟਾਰਟ ਕੀਤਾ ਸੀਗਾ ਤੇ ਅੱਜ ਤੁਸੀਂ ਦੇਖ ਲਓ ਦੋ ਹਜ਼ਾਰ ਚੌਵੀ ਹੋ ਗਿਆ।
ਜੀ।
ਤੇ ਜਦੋਂ ਅਸੀਂ ਸਟਾਰਟ ਕੀਤਾ ਸੀਗਾ Ivf ਅੱਜ ਤੋਂ ਸੋਲਾਂ ਸਾਲ ਪਹਿਲਾਂ, ਉਦੋਂ ਸਿਰਫ ਦੋ ਤਿੰਨ ਸੈਂਟਰ ਹੁੰਦੇ ਸੀ ਪੂਰੇ ਜਲੰਧਰ ਸ਼ਹਿਰ ਦੇ ਵਿੱਚ।
ਜੀ।
ਅੱਜ ਬੱਤੀ ਸੈਂਟਰ ਹੋ ਗਏ ਨੇ ਪੂਰੇ ਜਲੰਧਰ ਸ਼ਹਿਰ 'ਚ, ਇਕੱਲੇ ਜਲੰਧਰ ਸਿਟੀ ਦੇ ਵਿੱਚ there are thirty two centers I V F ਦੇ।
ਜੀ, ਓਕੇ
ਸੋ ਇੰਨੇ ਇੰਨਾ Ivf ਵੱਧ ਗਿਆ ਆ।
ਓਕੇ। ਤੇ ਬਾਕੀ ਸਰ ਹਿਡਨ ਦਾ ਇਹਦੇ ਵਿੱਚ ਕੁਝ ਵੀ ਨਹੀਂ ਹੈ ਨਾ, ਜੋ ਵੀ ਗੱਲ ਆ ਤੁਸੀਂ ਦੱਸੀ ਤੇ ਕਿ
ਹਾਂ ਜੀ, ਹਾਂਜੀ, ਇਹਦੇ 'ਚ ਦੇਖੋ ਹਿਡਨ ਕੁਝ ਹੋ ਨਹੀਂ ਸਕਦਾ, ਕਿਉਂਕਿ ਜੇ ਆਪਾਂ ਹਿਡਨ ਕਰਾਂਗੇ ਨਾ ਫਿਰ ਅਸੀਂ ਇਲਾਜ ਨਹੀਂ ਕਰ ਪਾਵਾਂਗੇ।
ਜੀ।
ਸਾਡਾ ਤਾਂ ਮੇਨ ਮਕਸਦ ਹੀ ਹੈਗਾ ਕਿ ਪੇਸ਼ੈਂਟ ਜਦੋਂ ਆਂਦਾ ਸਾਡੇ ਕੋਲ, ਅਸੀਂ ਉਹਨਾਂ ਨਾਲ ਪੂਰੀ ਟਰਾਂਸਪੇਰੈਂਸੀ ਰੱਖੀਏ, best of the best technology ਰੱਖੀਏ। ਆ ਜਦੋਂ ਦੋ ਚੀਜ਼ਾਂ ਮਿਲਦੀਆਂ ਆ, ਸਾਨੂੰ ਸਕਸੈਸ ਮਿਲ ਜਾਂਦੀ ਹੈ, ਠੀਕ ਹੈ ਨਾ।
ਜੀ
ਸੋ ਦੋਨੋਂ ਚੀਜ਼ਾਂ ਸਾਡੇ ਕੋਲ ਹੈਗੀਆਂ।
ਜੀ, thank you sir.
ਹੋਰ ਸਰ, ਤੁਸੀਂ ਕੁਝ ਦੱਸਣਾ ਹੋਵੇ ਜੀ?
ਬਸ ਜੀ, ਅ, ਤੁਹਾਡਾ ਮੈਂ ਬਹੁਤ ਬਹੁਤ thanks ਕਰਦਾ ਕਿ ਤੁਸੀਂ ਆਏ ਹੋ ਤੇ ਮੈਨੂੰ ਉਮੀਦ ਹੈ ਕਿ ਆ ਹੁਣ ਜਿਹੜੀ ਵੀਡੀਓ ਆ ਆ ਲੋਕਾਂ ਤੱਕ ਜਦੋਂ ਪਹੁੰਚੇਗੀ, ਉਹਨਾਂ ਦੇ ਜਿੰਨੇ ਵੀ ਮਿਥਸ ਹੈਗੇ ਆ, ਜੋ ਵੀ ਉਹਨਾਂ ਦੇ ਵਹਿਮ ਭਰਮ ਹੈ, ਦੂਰ ਹੋਣਗੇ।
ਜੀ।
ਤੇ ਜੇ ਕੋਈ Ivf ਕਰਾਉਣਾ ਚਾਹ ਰਿਹਾ ਸੀਗਾ ਪਰ ਡਰ ਰਿਹਾ ਸੀਗਾ, I hope ਉਹਨੂੰ ਵੀ ਹੈਲਪ ਕਰੇਗੀ ਵੀਡੀਓ ਕਿ ਡਰਨ ਦੀ ਲੋੜ ਨਹੀਂ ਹੁੰਦੀ, ਤੁਸੀਂ ਆ ਕੇ Ivf ਕਰਾਓ, ਕਿਉਂ ਨਹੀਂ ਬੱਚਾ ਠਹਿਰੇਗਾ? ਹਰ ਇੱਕ ਦੇ ਬੱਚਾ ਠਹਿਰ ਸਕਦਾ ਹੈਗਾ। ਸਾਨੂੰ ਰੱਬ ਨੇ ਬਣਾਇਆ ਹੀ ਹਿਸਾਬ ਨਾਲ ਹੈ ਕਿ ਹਰ ਲੇਡੀ ਪ੍ਰੈਗਨੈਂਟ ਹੋ ਸਕਦੀ ਹੈ। ਸੋ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈਗੀ। ਸੋ ਇੰਨਾ ਹੀ ਮੈਂ ਕਹਿਣਾ ਚਾਹੂੰਗਾ ਤੇ ਤੁਹਾਡਾ ਬਹੁਤ ਬਹੁਤ thanks ਕਰਦਾ।
Thank you.